ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰੂ ਕਲਗੀਧਰ ਦਸਮ ਪਾਤਸ਼ਾਹ ਮਹਾਰਾਜ ਜੀ ਨੇ ਬੜਾ ਭਾਰੀ ਜੰਗ ਕਰਕੇ ਜ਼ਾਲਮਾਂ ਦੇ ਛੱਕੇ ਛੁਡਾ ਕੇ ਇਸ ਹਿੰਦ ਦੇ ਤਾਈਂ ਬਚਾਉਣਾ ਕੀਤਾ। ਜਿਸ ਵਕਤ ਸਿੰਘਾਂ ਨੇ ਸਤਿਗੁਰੂ ਮਹਾਰਾਜ ਸਾਹਿਬ ਜੀ ਦੇ ਤਾਈਂ ਇਹ ਬੇਨਤੀ ਕੀਤੀ, ਮਹਾਰਾਜ 8 ਮਹੀਨੇ ਹੋ ਗਏ ਹੈ, ਹੁਣ ਭੁੱਖ ਦਾ ਦੁੱਖ ਸਹਾਰਿਆ ਨਹੀਂ ਜਾਂਦਾ, ਕੱਟਣਾ ਮੁਸ਼ਕਲ ਹੈ। ਮਹਾਰਾਜ ਸਾਹਿਬ ਨੂੰ ਪਾਰਸ ਵਾਲੇ ਨੂੰ ਕਿਹਾ, ਸਿੱਖਾ ਜਿੰਨਾ ਸਿੱਖ ਤਪ ਕਰਨਗੇ ਇਸ ਵੇਲੇ ਭੁੱਖ ਦਾ ਦੁੱਖ ਸਹਾਰਨਗੇ, ਜਿਹੜੇ ਕਾਮਨਾ ਵਾਲੇ ਹੋਣਗੇ ਉਹ ਵੱਡੀਆਂ ਵੱਡੀਆਂ ਸਰਦਾਰੀਆਂ ਨੂੰ ਪਾਉਣਗੇ ਅਤੇ ਰਾਜ ਪਾਉਣਗੇ, ਜਿਹੜੇ ਨਿਸ਼ਕਾਮੀ ਹੋਣਗੇ ਉਹ ਸਾਡੇ ਸਰੂਪ ਵਿੱਚ ਮਿਲ ਜਾਣਗੇ। ਇਹ ਬਚਨ ਕਹਿ ਕੇ ਪਾਰਸ ਵਾਲੇ ਨੂੰ ਕਿਹਾ ਸੀ, ਕੋਈ ਮਾਇਆ ਦਾ ਘਾਟਾ ਨਹੀਂ ਹੈ, ਇਹ ਤਾਂ ਸਿੱਖਾਂ ਤੋਂ ਤਪ ਕਰਾ ਰਹੇ ਆ। ਸੱਚੇ ਪਾਤਸ਼ਾਹ ਨੇ ਬਚਨ ਕੀਤੇ ਸੀ। ਜਿਸ ਵਕਤ ਸਾਰਿਆਂ ਅਨੁਸਾਰ ਸੰਗਤ ਜੀ ਆਪਣੀਆਂ ਲਿਖਤਾਂ ਤੇ ਕੁਰਾਨ ਸ਼ਰੀਫ ਸੱਜੇ ਤੇ ਸਿਰ ਦੇ ਉੱਤੇ ਰੱਖ ਕੇ ਔਰੰਗਜ਼ੇਬ ਨੇ ਭੇਜਿਆ ਤੇ ਕੁਰਾਨ ਦੀਆਂ ਸਹੁੰਆਂ ਖਾਧੀਆਂ, ਪੈਗੰਬਰ ਦੀਆਂ ਅਤੇ ਖੁਦਾ ਦੀਆਂ ਸਹੁੰਆਂ ਖਾ ਕੇ ਮਹਾਰਾਜ ਨੂੰ ਕਿਹਾ ਕਿ ਮਹਾਰਾਜ ਸਾਹਿਬ ਅਸੀਂ ਕੋਈ ਵੈਰ ਨਹੀਂ ਕਰਾਂਗੇ ਆਪਦੇ ਨਾਲ। ਤੇ ਪਹਾੜੀਆਂ ਰਾਜਿਆਂ ਨੂੰ 22 ਧਾਰਾਂ ਨੇ ਉਸ ਵਕਤ ਆਪ ਸਾਰਿਆਂ ਨੇ ਬਾਈਆਂ ਨੂੰ ਲਿਖਤਾਂ ਕੀਤੀਆਂ ਤੇ ਆਟੇ ਦੀ ਗਊ ਬਣਾ ਕੇ ਥਾਲੀ ਵਿੱਚ ਰੱਖ ਕੇ ਠਾਕਰਾਂ ਦੀ ਫੋਟੋ ਵਿੱਚ ਰੱਖ ਕੇ ਕਿਹਾ ਕਿ ਅਸੀਂ ਹੱਥੀਂ ਗਊ ਦੇ ਛੁਰੀ ਮਾਰੀਏ ਜੇ ਆਪਦੇ ਨਾਲ ਵੈਰ ਕਰੀਏ। ਇਉਂ ਜਦੋਂ ਸਾਰਿਆਂ ਦੇ ਨੇਮ ਧਰਮ ਆ ਗਏ, ਸਤਿਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਫੇਰ ਵੀ ਪ੍ਰਤੀਤ ਨਹੀਂ ਕੀਤੀ। ਖਾਲਸੇ ਨੂੰ ਕਿਹਾ ਕਿ ਖਾਲਸਾ ਜੀ ਤੁਹਾਨੂੰ ਦਿਖਾਉਣੇ ਆ, ਵੇਖੋ ਇਹਨਾਂ ਦੇ ਕਿਸ ਤਰ੍ਹਾਂ ਝੂਠੇ ਨੇਮ ਹਨ। ਆਪ ਜੀ ਨੇ ਕਿਹਾ ਅਸੀਂ ਖਜ਼ਾਨਾ ਕੱਢਦੇ ਹਾਂ, ਕੂੜਾ ਕਚਰ ਗੁੱਦੜ ਆਦਿਕ ਭਰ ਕੇ 10,000 ਬੈਲ ਲਵਾਣਿਆਂ ਤੋਂ ਮੰਗਵਾ ਕੇ ਉਹਦੇ ਉੱਤੇ ਮਹਾਰਾਜ ਸਾਹਿਬ ਜੀ ਲਦਾ ਕੇ ਜਦੋਂ ਤੋਰਿਆ, ਉੱਤੇ ਖੀਨ ਖਾਬ ਦੇ ਚਮਕੀਲੇ ਬਸਤਰ 2-2 ਗਜ ਪਾ ਦਿੱਤੇ। ਖਜ਼ਾਨਾ ਜਾਂਦਾ ਚਮਕਦਾ ਵੇਖ ਕੇ ਸਾਰਿਆਂ ਨੇਮ ਧਰਮ ਤੁਰਕਾਂ ਨੇ ਤੇ ਹਿੰਦੂਆਂ ਨੇ ਛੱਡ ਦਿੱਤੇ ਤੇ ਖਜ਼ਾਨੇ ਨੂੰ ਲੁੱਟਣ ਪੈ ਗਏ। ਸਤਿਗੁਰੂ ਜੀ ਨੇ ਵਿੱਜ ਘੋਖ ਤੇ ਉਸ ਵੇਲੇ ਸਾਧ ਸੰਗਤ ਜੀ ਬਾਘਣ ਇਹ ਦੋਵੇਂ ਤੋਪਾਂ ਦੇ ਫੈਰ ਆਨੰਦਗੜ੍ਹ ਤੋਂ ਕਰਾਏ, ਉਹਨਾਂ ਲੁਟੇਰਿਆਂ ਦੇ ਉੱਤੇ ਪਏ ਅਤੇ ਜਿਨ੍ਹਾਂ ਨੇ ਆਪਣੀਆਂ ਸਹੁੰਆਂ ਤੇ ਸੁਗੰਧਾਂ ਹਾਰ ਦਿੱਤੀਆਂ ਸੀ। ਫਿਰ ਉਹ ਗੂਣਾ ਲੈ ਕੇ ਚਲੇ ਗਏ ਆਪੋ ਆਪਣੀ ਥਾਈਂ। ਕੋਈ ਠਾਕੁਰ ਪੂਜਾ ਵਾਲੇ ਥਾਂ 'ਚੋਂ ਖੋਲੀ ਲਿੱਦ ਨਿਕਲੀ, ਕਿਸੇ 'ਚੋਂ ਮੈਲ ਨਿਕਲੀ, ਕਿਸੇ 'ਚੋਂ ਪਸ਼ੂ ਮਰਿਆ ਹੋਇਆ ਦਾ ਚੰਮ ਨਿਕਲਿਆ, ਬੜੇ ਸ਼ਰਮਿੰਦੇ ਹੋਏ। ਇਸ ਪ੍ਰਕਾਰ ਦੀ ਹਾਲਤ ਕੀਤੀ। ਸਿੰਘਾਂ ਨੂੰ ਫੇਰ ਵੀ ਧੀਰਜ ਨਾ ਕੀਤੀ। ਮਾਤਾ ਸਾਹਿਬ ਜੀ ਦੇ ਪਾਸ ਵਕੀਲ ਗਏ, ਮਾਤਾ ਜੀ ਗੁਰੂ ਸਾਹਿਬ ਮੰਨਦੇ ਨਹੀਂ ਹਨ। ਮਾਤਾ ਨੇ ਕਿਹਾ ਕਿ ਇਸ ਵੇਲੇ ਸਿੱਖ ਸੰਗਤਾਂ ਦੇ ਤਾਈਂ ਤੰਗੀ ਬਹੁਤ ਹੈ, ਅਸੀਂ ਪਹਿਲਾਂ ਨਿਕਲ ਪੈਂਦੇ ਹਾਂ।
ਉਸ ਵੇਲੇ 700 ਸਿੰਘ ਨੇ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੂੰ ਕਿਹਾ ਕਿ ਮਹਾਰਾਜ ਅਸੀਂ ਹੁਣ ਰਹਿ ਨਹੀਂ ਸਕਦੇ। ਮਹਾਰਾਜ ਨੇ ਕਿਹਾ ਚੰਗਾ ਭਾਈ ਲਿਖਤਾਂ ਕਰ ਦਿਓ। ਲਿਖਤਾਂ ਇਹ ਬੇਦਾਵੇ ਨਹੀਂ ਸਨ ਕਿ ਸਾਡੀ ਇਹ ਰਾਏ ਹੈ, ਇਹ ਲਿਖਤ ਹੈ। ਬੇਦਾਵਾ ਸਾਧ ਸੰਗਤ ਜੀ ਜਿਹੜਾ ਦਿੱਤਾ ਸੀ ਪੰਚਾਇਤਾਂ ਨੇ ਰਾਮਿਆਂ ਨੇ ਆ ਕੇ ਦਿੱਤਾ ਸੀ, ਲਾਹੌਰ ਦੇ, ਅੰਮ੍ਰਿਤਸਰ ਦੇ ਜਿੰਨੇ ਜ਼ਿਲ੍ਹੇ ਦੇ ਲੋਕ ਸਨ, ਉਹ ਗੁਰੂ ਮਹਾਰਾਜ ਸਾਹਿਬ ਜੀ ਤੋਂ ਟੁੱਟੀ ਗੰਢਾਉਣ ਵਾਸਤੇ ਜਦੋਂ ਮਹਾਂ ਸਿੰਘ ਅਤੇ ਮਾਈ ਭਾਗੋ ਆਦਿਕ 40 ਸਿੰਘਾਂ ਨੇ ਕੁਰਬਾਨੀ ਕੀਤੀ ਸੀ ਮੁਕਤਸਰ ਸਾਹਿਬ ਦੇ ਵਿੱਚ, ਟੁੱਟੀ ਗੰਢਾਈ ਸੀ। ਉਹ ਰਾਮਿਆਣੇ ਦਾ ਪ੍ਰਸੰਗ ਹੈ ਜਿਹੜਾ ਪੰਚਾਇਤਾਂ ਨੇ ਦੇ ਦਿੱਤੀਆਂ ਸੀ, ਬੇਦਾਵਾ ਲਿਖ ਕੇ ਸੀ ਕਿ ਅਸੀਂ ਤੁਹਾਡੇ ਸਿੱਖ ਨਹੀਂ, ਤੁਸੀਂ ਸਾਡੇ ਗੁਰੂ ਨਹੀਂ। ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਗਰੀਬ ਨਵਾਜ਼ ਜੀ ਨੇ ਇਹ ਜਦੋਂ ਲਿਖਤਾਂ ਲਈਆਂ, ਉਸ ਵੇਲੇ ਸਾਰਿਆਂ ਨੇ ਕਿਹਾ ਮਹਾਰਾਜ ਸਾਰੀ ਸਾਡੇ ਲਈ ਸੰਮਤੀ ਹੈ। 40 ਸਿੰਘ ਮਹਾਰਾਜ ਦੇ ਨਾਲ ਰਹੇ। ਉਹਨਾਂ ਨੇ ਕਿਹਾ ਮਹਾਰਾਜ ਅਸੀਂ ਨਹੀਂ ਲਿਖਤ ਕਰਨੀ, ਜੇ ਰਹੋਗੇ ਤਾਂ ਨਾਲ ਰਹਾਂਗੇ ਅਤੇ ਜੇ ਸੱਚੇ ਪਾਤਸ਼ਾਹ ਚੱਲੋਗੇ ਤਾਂ ਚੱਲਾਂਗੇ। ਗੁਰੂ ਮਹਾਰਾਜ ਨੇ ਕਿਹਾ ਤੁਸੀਂ ਵੀ ਕਰਦੇ ਹੋ? ਨਹੀਂ ਮਹਾਰਾਜ ਅਸੀਂ ਨਹੀਂ ਕਰਨੀਆਂ। ਉਸ ਵੇਲੇ ਸਤਿਗੁਰੂ ਮਹਾਰਾਜ ਸਾਹਿਬ ਜੀ ਨੇ, ਗਰੀਬ ਨਵਾਜ਼ ਜੀ ਨੇ ਸਾਰਿਆਂ ਸਿੱਖ ਸੰਗਤਾਂ ਦੇ ਤਾਈਂ ਕਿਹਾ ਚੰਗਾ ਵੀ ਬਹੀਰ ਪਾਓ। ਹੁਣ ਢਲੀ ਰਾਤ ਤੋਂ ਬਹੀਰ ਸਾਧ ਸੰਗਤ ਜੀ ਪਾਇਆ। ਮਾਤਾ ਸਾਹਿਬ ਸਾਹਿਬਜ਼ਾਦੇ ਨਾਲ ਲੈ ਕੇ ਤੁਰ ਪਏ ਅਤੇ ਪਰਿਵਾਰ ਸਾਰਾ ਨਾਲ ਹੈ। ਦੋਵੇਂ ਮਹਿਲ ਗੁਰੂ ਮਹਾਰਾਜ ਸਾਹਿਬ ਦੇ ਮਾਤਾ ਸਾਹਿਬ ਦੇਵੀ ਕੌਰ ਜੀ ਅਤੇ ਮਾਤਾ ਸਾਹਿਬ ਸੁੰਦਰੀ ਜੀ ਇਹ ਵੀ ਨਾਲ ਰਥ 'ਚ ਸਵਾਰ ਹਨ। ਉਸ ਵਕਤ ਸਾਰਾ ਪਰਿਵਾਰ ਅਤੇ ਸਿੱਖ ਸੰਗਤਾਂ 700 ਸਿੱਖ ਨਾਲ ਆ ਰਿਹਾ ਹੈ। ਗੁਰੂ ਮਹਾਰਾਜ ਨੌਵੇਂ ਪਾਤਸ਼ਾਹ ਦੇ ਗੁਰਦੁਆਰੇ ਜਾ ਕੇ ਅਰਦਾਸ ਕੀਤੀ। ਅਰਦਾਸ ਕਰਕੇ ਬਚਨ ਕੀਤਾ ਕਿ ਹੇ ਸੱਚੇ ਪਾਤਸ਼ਾਹ, ਆਪ ਜੀ ਦੇ ਸਥਾਨ ਸਦਾ ਨਿਸ਼ਾਨ ਝੂਲਦੇ ਹੀ ਰਹਿਣੇ ਹਨ। ਅਸੀਂ ਇਹ ਸਰਬੰਸ ਵਾਰਨ ਵਾਸਤੇ ਜਿਵੇਂ ਆਪ ਨੇ ਸੀਸ ਵਾਰਿਆ ਹੈ, ਉਵੇਂ ਸਰਬੰਸ ਵਾਰਨ ਵਾਸਤੇ ਮਹਾਰਾਜ ਤਿਆਰਾ ਕੀਤਾ। ਇਹ ਅਰਦਾਸ ਕਰਕੇ ਗੁਰੂ ਮਹਾਰਾਜ ਸਾਹਿਬ ਉੱਥੋਂ ਤੁਰ ਪਏ। ਸਾਰੇ ਸਿੱਖ ਸੰਗਤਾਂ ਨਾਲ ਰਲੀਆਂ ਆਉਂਦੀਆਂ ਹਨ। ਸਾਰੇ ਸਾਥ ਦਾ ਸਾਥ ਮਹਾਰਾਜ ਸਾਹਿਬ ਜੀ ਨੇ ਨਿਰਵਾਹ ਸਰਸੇ ਤੱਕ ਕੀਤਾ। ਇੱਥੇ ਸਰਸੇ ਬੜਾ ਭਾਰੀ ਜੰਗ ਹੋਇਆ, ਜੇ ਜੰਗ ਦੇ ਵਿੱਚ ਬਹੁਤ ਸਿੱਖ ਸਰਸਾ ਦੀ ਭੇਟਾ ਹੋ ਗਏ, ਬਹੁਤ ਸਾਰੇ ਸਿੰਘ ਲੜ ਕੇ ਸ਼ਹੀਦ ਹੋ ਗਏ, ਜਿਨ੍ਹਾਂ 'ਚ ਭਾਈ ਉਦੇ ਸਿੰਘ ਜੀ ਨੇ ਸਵਾ ਪਹਿਰ ਜਿੰਨੀ ਪਹਾੜੀਆਂ ਦੀ ਫੌਜ ਸੀ, ਜਿੰਨੀ ਲਾਹੌਰ ਦੀ ਪਿਸ਼ੌਰ ਤੱਕ ਫੌਜ ਸੀ, ਜਿੰਨੀ ਸਰਹੰਦ ਵਾਲੇ ਸੂਬੇ ਦੀ ਫੌਜ ਸੀ, ਜਿੰਨੀ ਦਿੱਲੀ ਵਾਲੀ ਫੌਜ ਸੀ, ਇਹਨਾਂ ਸਾਰੀ ਫੌਜ ਦਾ ਮੁਕਾਬਲਾ ਕਰਕੇ ਸਵਾ ਪਹਿਰ ਯੋਧੇ ਨੇ ਹੱਥ ਵਿਖਾਏ। ਬਾਬਾ ਅਜੀਤ ਸਿੰਘ ਨੂੰ ਗੁਰੂ ਮਹਾਰਾਜ ਸਾਹਿਬ ਦੇ ਪਾਸ ਭੇਜ ਦਿੱਤਾ। ਪਹਿਲਾਂ ਸਾਹਿਬ ਅਜੀਤ ਸਿੰਘ ਜੀ ਉੱਥੇ ਡਟੇ ਹੋਏ ਜੰਗ ਕਰ ਰਹੇ ਸਨ। ਉਸ ਵਕਤ ਮਹਾਰਾਜ ਸਾਹਿਬ ਨੇ ਸ੍ਰੀ ਆਸਾ ਜੀ ਦੀ ਵਾਰ ਦਾ Kirtan ਮਹਾਰਾਜ ਸਾਹਿਬ ਜੀ ਨੇ ਸਿੱਖਾਂ ਦੇ ਪਾਸੋਂ ਇਹ ਗੋਝ ਕਥਾ 'ਚ ਲਿਖਿਆ ਹੋਇਆ ਹੈ ਕਿ ਮਹਾਰਾਜ ਨੇ ਆਸਾ ਦੀ ਵਾਰ ਦਾ Kirtan ਕਿਹਾ ਸਿੰਘਾਂ ਨੂੰ ਕਰੋ। ਸਰਸੇ ਦੇ ਉੱਤੇ Kirtan ਕੀਤਾ। ਆਸਾ ਦੀ ਵਾਰ ਦਾ ਭੋਗ ਪੈਣ ਤੋਂ ਬਾਅਦ ਜਿੰਨਾ ਚਿਰ ਆਸਾ ਦੀ ਵਾਰ ਦਾ Kirtan ਹੋਇਆ ਕਿਸੇ ਦੇ ਗੋਲੀ ਨਹੀਂ ਲੱਗੀ, ਸਾਰੇ ਸਿੱਖ ਸੁਣਦੇ ਰਹੇ ਹਨ।
ਭੋਗ ਪੈਣ ਤੋਂ ਬਾਅਦ ਸਿੰਘ ਫਿਰ ਜੰਗ ਵਾਸਤੇ ਤਿਆਰ ਹੋ ਗਏ, ਜਿਨ੍ਹਾਂ ਨੇ ਸ਼ਹੀਦੀਆਂ ਪਾਈਆਂ। ਜਿੱਥੇ ਪਰਿਵਾਰ ਵਿਛੋੜੇ ਵਾਲਾ ਗੁਰਦੁਆਰਾ ਇਹ ਨਵੀਂ ਸੜਕ ਕੱਢਦਿਆਂ ਹੋਇਆਂ ਠੇਕੇਦਾਰਾਂ ਨੂੰ ਬਣਾਇਆ ਹੈ ਸਿੰਘਾਂ ਨੇ, ਉਸ ਥਾਂ ਸਿੰਘਾਂ ਦੀਆਂ ਲੋਥਾਂ ਸਾਬਤ ਉਸ ਤਰ੍ਹਾਂ ਨਿਕਲੀਆਂ ਸਨ। ਉੱਥੇ ਢੇਰ ਲੱਗ ਗਏ ਸੀ, ਇੰਨੇ ਸਿੰਘ ਸ਼ਹੀਦ ਹੋ ਗਏ ਸੀ। ਉਵੇਂ ਬਸਤਰ, ਉਵੇਂ ਸਾਰੇ ਅੰਗ ਜਿਹੜੇ ਆ ਉੱਤੇ ਪਾਣੀ ਤੇ ਰੇਤਾ ਪੈ ਪੈ ਕੇ ਉਵੇਂ ਉਹ ਲੋਥਾਂ ਪਈਆਂ ਸਨਗੀਆਂ। ਇਹ ਨਿਸ਼ਾਨੀ ਤੋਂ ਪਰਿਵਾਰ ਵਿਛੋੜਾ ਗੁਰਦੁਆਰਾ ਬਣਾਇਆ ਸਰ ਸਿੰਘ। ਉਸ ਥਾਂ ਤੋਂ ਜੰਗ ਹੋਣ ਤੋਂ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਗਰੀਬ ਨਵਾਜ ਜੀ ਇਸ ਜੰਗ ਦੇ ਵਿੱਚ ਸਿੰਘ ਸਾਰੇ ਲੜਦੇ ਹਨ, ਸ਼ਹੀਦ ਹੋ ਗਏ ਹਨ। ਸਤਿਗੁਰਾਂ ਨੂੰ ਬੇਨਤੀ ਕਰਕੇ ਸਿੰਘਾਂ ਨੇ ਕਿਹਾ ਕਿ ਮਹਾਰਾਜ ਆਪ ਅੱਗੇ ਚੱਲੋ। 40 ਸਿੰਘਾਂ ਦੇ ਸਮੇਤ ਦੋਵੇਂ ਵੱਡੇ ਸਾਹਿਬਜ਼ਾਦਿਆਂ ਦੇ ਸਮੇਤ ਮਹਾਰਾਜ ਉੱਥੋਂ ਚੱਲੇ ਹਨ। ਅਤੇ ਮਾਤਾ ਸਾਹਿਬ ਜੀ ਉਸ ਵੇਲੇ ਛੋਟੇ ਸਾਹਿਬਜ਼ਾਦਿਆਂ ਨੂੰ ਨਾਲ ਲੈ ਕੇ, ਗੰਗੂ ਜਿਹੜਾ ਸੀ ਖੇੜੀ ਦੇ ਰਹਿਣ ਵਾਲਾ, ਇਸ ਨੇ ਮਹਾਰਾਜ ਸਾਹਿਬ ਦੇ ਪਾਸੋਂ ਜਾਚਨਾ ਮੰਗ ਮੰਗ ਕੇ 21 ਸਾਲ ਗੁਰੂ ਸਾਹਿਬ ਦੇ ਪਾਸੋਂ ਪਦਾਰਥ ਲੈ ਲੈ ਕੇ ਖਾਂਦਾ ਰਿਹਾ ਸੀ। ਕਈ ਕਹਿੰਦੇ ਰਸੋਈਆ ਰਿਹਾ, ਰਸੋਈਆ ਤਾਂ ਨਹੀਂ ਲਿਖਿਆ ਹੋਇਆ। ਮਹਾਰਾਜ ਦੇ ਪਾਸੋਂ ਮੰਗ ਮੰਗ ਕੇ 21 ਸਾਲ ਇਹ ਖਾਂਦਾ ਰਿਹਾ ਦਾਨ ਮਹਾਰਾਜ ਤੋਂ ਲਿਆ ਕੇ। ਪਰ ਉਸ ਨੇ ਉਸ ਵੇਲੇ ਕਿਹਾ ਕਿ ਮਾਤਾ ਜੀ ਮੇਰਾ ਇੱਥੇ ਨੇੜੇ ਘਰ ਹੈ, ਉੱਥੇ ਚੱਲੋ ਆਰਾਮ ਕਰੋ। ਇਸ ਪ੍ਰਕਾਰ ਮਾਤਾ ਜੀ ਸਾਹਿਬਜ਼ਾਦੇ ਦੇ ਸਮੇਤ ਵਿਛੜ ਕੇ ਉਹਦੇ ਨਾਲ ਚਲੇ ਗਏ। ਇਹ ਤੇ ਗੁਰੂ ਮਹਾਰਾਜ ਸਾਹਿਬ ਜੀ ਰੋਪੜ ਤੱਕ ਇਸ ਤਰ੍ਹਾਂ ਜੰਗ ਕਰਦੇ ਆਏ। 20 ਕੋਹ 'ਚ ਲੋਥਾਂ ਹੀ ਲੋਥਾਂ ਲਟਾਤੀਆਂ। ਜਦੋਂ ਰੋਪੜ ਦੇ ਨੇੜੇ ਸਤਿਗੁਰੂ ਮਹਾਰਾਜ ਸਾਹਿਬ ਜੀ ਪੁੱਜੇ, ਉਸ ਵੇਲੇ ਇੱਕ ਦਿੱਲੀ ਦਾ ਸਿੱਖ ਸੀ ਫੌਜ ਵਿੱਚ, ਉਹਨੇ ਕਿਹਾ ਮਹਾਰਾਜ ਮੈਨੂੰ ਕੋਈ ਸੇਵਾ ਦੱਸੋ। ਮਹਾਰਾਜ ਨੇ ਕਿਹਾ ਭਾਈ ਚੰਗੇ ਵੇਲੇ ਤੂੰ ਆ ਗਿਆ ਹੈ, ਇਸ ਵੇਲੇ ਸੇਵਾ ਇਹ ਹੈ ਬਹੀਰ ਦੇ ਵਿੱਚ ਸਿੱਖ ਸੰਗਤਾਂ ਦੇ ਦੋਵੇਂ ਮਹਿਲ ਸਾਡੇ ਸੁੰਦਰੀ ਜੀ ਤੇ ਸਾਹਿਬ ਕੌਰ ਜੀ ਆ ਰਹੇ ਹੈ, ਉਹਨਾਂ ਦੀ ਸੇਵਾ ਤੂੰ ਕਰ। ਇਹਨੇ ਕਿਹਾ ਮਹਾਰਾਜ ਮੈਂ ਦਿੱਲੀ ਮੇਰੇ ਘਰ ਹੈ, ਮੈਂ ਦਿੱਲੀ ਲੈ ਜਾਂਦਾ, ਇੱਥੇ ਮੇਰੇ ਸੰਬੰਧੀ ਹੈ ਰੋਪੜ 'ਚ, ਅੱਜ ਦੀ ਰਾਤ ਉੱਥੇ ਮੈਂ ਆਰਾਮ ਕਰਾ ਲੈਂਦਾ। ਮਹਾਰਾਜ ਨੇ ਕਿਹਾ ਬੜੇ ਚੰਗੇ ਵੇਲੇ ਆਇਆ, ਇਹ ਸੇਵਾ ਤੂੰ ਕਰ। ਉਸ ਵੇਲੇ ਮਨੀ ਸਿੰਘ ਜੀ ਬੱਚੇ ਸਨ, ਉਸ ਵੇਲੇ 13 ਕੁ ਸਾਲ ਦੀ ਉਮਰ 'ਚ ਸਨ। ਇਹਨਾਂ ਨੂੰ ਨਾਲ ਮਾਤਾ ਉਹਦੇ ਭੇਜ ਦਿੱਤਾ ਤੇ ਉਸ ਵੇਲੇ ਮਾਤਾ ਸਾਹਿਬਾਂ ਦੋਹਾਂ ਨੂੰ ਨਾਲ ਲੈ ਕੇ ਉਹ ਸਿੱਖ ਨੇ ਕਿਹਾ ਮਾਤਾ ਜੀ ਚਾਰ ਚੁਫੇਰੇ ਜੰਗ ਹੋ ਰਿਹਾ, ਤੁਸੀਂ ਮੇਰੇ ਨਾਲ ਆਓ, ਇੱਥੇ ਮੇਰੇ ਸੰਬੰਧੀਆਂ ਦਾ ਘਰ ਹੈ। ਰੋਪੜ ਲਿਜਾ ਕੇ ਉਸ ਨੇ ਨਿਵਾਸ ਕੀਤਾ। ਹੁਣ ਤੱਕ ਸਿੱਖ ਸੰਗਤਾਂ ਭਾਲਦੀਆਂ ਉਹ ਹਵੇਲੀ ਨੂੰ, ਅਜੇ ਪਤਾ ਨਹੀਂ ਲੱਗਾ। ਦੀਵਾਨ ਵੀ ਗੱਲਾਂ ਬਾਤਾਂ ਕਈ ਵਾਰੀ ਕੀਤੀਆਂ ਕਿ ਉਸ ਹਵੇਲੀ ਜਿਸ ਸੰਬੰਧੀਆਂ ਦੇ ਘਰ ਮਹਿਲ ਰਹੇ ਸੀ ਮਹਾਰਾਜ ਦੇ, ਉਸ ਦੀ ਵਾਕਫੀਅਤ ਨਹੀਂ ਹੁਣ ਤੱਕ ਕਿਸੇ ਨੂੰ ਲੱਗ ਸਕੀ। ਇਸ ਪ੍ਰਕਾਰ ਗੁਪਤ ਤੌਰ ਰਹਿ ਕੇ ਉਹ ਸਿੱਖ ਦਿੱਲੀ ਨੂੰ ਦੋਹਾਂ ਮਹਿਲਾਂ ਨੂੰ ਰਸ ਚੜਾ ਕੇ ਲੈ ਗਿਆ। ਇਸ ਪ੍ਰਕਾਰ ਦੁਸ਼ਮਣਾਂ ਦੀ ਅੱਖਾਂ 'ਚ ਘੱਟਾ ਪਾ ਕੇ ਪੱਦ ਦੇ ਸਹਿਤ ਗੁਰੂ ਸਾਹਿਬ ਦੇ ਮਹਿਲ ਤਾਂ ਦਿੱਲੀ 'ਚ ਜਾ ਕੇ ਨਿਵਾਸ ਕਰਦੇ ਰਹੇ। ਜਦੋਂ ਗੁਰੂ ਸਾਹਿਬ ਜੀ ਦਮਦਮੇ ਸੁਣੇ ਫਿਰ ਇੱਥੇ ਆ ਕੇ ਦਰਸ਼ਨ ਕੀਤੇ ਸਨ। ਜਦੋਂ ਮਹਾਰਾਜ ਨੇ ਕਿਹਾ ਸੀ ਪੁੱਤਨ ਕੇ ਸੀਸ ਪਰ ਵਾਰ ਦੀਏ ਸੁਤਚਾਰ, ਚਾਰ ਮੂੰਹ ਤੋਂ ਕਿਆ ਹੁਆ ਜੀਵਤ ਲੱਖ ਹਜ਼ਾਰ।
ਇਸ ਪ੍ਰਕਾਰ ਇੱਧਰ ਸਾਧ ਸੰਗਤ ਜੀ ਗੁਰੂ ਸਾਹਿਬ ਰੋਪੜ ਜਿਸ ਵਕਤ ਲੰਘ ਕੇ ਉਹ ਭੱਠਾ ਪਠਾਨ ਨਿਹੰਗ ਖਾਂ ਦਾ ਕੋਟ ਲਿਆ ਤੇ ਠੰਡਾ ਕਰਕੇ ਬੂਰ ਮਾਜਰੇ ਆਏ ਹੈ ਤੇ ਉੱਥੇ 10 ਲੱਖ ਫੌਜ ਦਿੱਲੀ ਤੋਂ ਹੋਰ ਖਵਾਜਾ ਮਰਦੂਦ ਦੀ ਮੰਗਵਾਈ ਹੋਈ ਦਾ ਪਤਾ ਲੱਗਾ। ਸਤਿਗੁਰੂ ਜੀ ਨੇ ਕਿਹਾ ਕੀ ਸਮਝੇਗਾ ਕਾਇਰ ਵੀ Guru_Gobind_Singh ਸਾਹਿਬ ਮਿਲੇ ਹੀ ਨਹੀਂ, ਇੰਨੀ ਫੌਜ ਆਈ ਹੈ, ਇਹਨੂੰ ਹੱਥ ਜ਼ਰੂਰ ਵਿਖਾਉਣੇ ਚਾਹੀਦੇ ਆ। ਇਹ ਵਿਚਾਰ ਕੇ ਗੁਰੂ ਸਾਹਿਬ ਜੀ ਨੂੰ ਉਸੇ ਵੇਲੇ ਚਮਕੌਰ ਗੜ੍ਹੀ ਦੇ ਵਿੱਚ ਆ ਕੇ ਸੱਚੇ ਪਾਤਸ਼ਾਹ ਜੀ ਨੇ ਨਿਵਾਸ ਕੀਤਾ। ਇੱਥੋਂ ਦਾ ਜਿਹੜਾ ਮਾੜਾ ਸਿੱਖ ਸੀ ਉਹ ਆਪਦੇ ਘਰ ਲੈ ਗਿਆ, ਦੂਆ ਜਿਹੜਾ ਸੀ ਉਹ ਉਹਨਾਂ ਦੇ ਨਾਲ ਸਰਕਾਰੀ ਆਦਮੀਆਂ ਦਾ ਮਲਾਪੀ ਸੀ, ਉਹਨ ਫੌਜ ਨੂੰ ਕਿਹਾ ਇੱਧਰ ਗੁਰੂ ਸਾਹਿਬ ਜੀ ਆਏ ਹੋਏ ਹੈ, 40-45 ਸਿੰਘ ਨਾਲ ਹਨ ਮਹਾਰਾਜ ਦੇ। ਇਸ ਪ੍ਰਕਾਰ ਸਾਧ ਸੰਗਤ ਜੀ ਚਮਕੌਰ ਦੀ ਗੜ੍ਹੀ 'ਚ ਗੁਰੂ ਮਹਾਰਾਜ ਸਾਹਿਬ ਜੀ ਨੇ ਵੇਖ ਲਿਆ, ਕੱਚੀ ਸੀ ਹਵੇਲੀ, ਉਹਦੇ 'ਚ ਦੋ ਛੱਤਾਂ ਸਨ, ਦੂਜੀ ਛੱਤ 'ਚ ਉੱਤੇ ਮਹਾਰਾਜ ਸਾਹਿਬ ਬੈਠ ਗਏ। ਸਿੰਘਾਂ ਦੇ ਤਾਈਂ ਵੀ ਚੌਹੀਂ ਪਾਸੇ 40 ਸਿੰਘਾਂ ਦੇ ਤਾਈਂ ਦਸਾਂ ਦਸਾਂ ਨੂੰ ਬਿਠਾ ਦਿੱਤਾ। ਇਸ ਪ੍ਰਕਾਰ ਸਾਧ ਸੰਗਤ ਜੀ ਫੌਜ ਸਾਰੀ ਭੱਜ ਕੇ ਇੱਥੇ ਆਈ, ਜਿਹੜੀ 10 ਲੱਖ ਦਿੱਲੀਓਂ ਆਈ ਸੀ, ਜਿਹੜੀ ਅਨੰਦਪੁਰ ਸਾਹਿਬ ਦੇ ਜੰਗ ਵਿੱਚੋਂ ਬਚੀ ਹੋਈ ਬਜੀਦੇ ਦੀ ਫੌਜ ਸੀ, ਜਾਂ ਲਾਹੌਰ ਵਾਲੇ ਸੂਬੇ ਦੀ ਪਿਸ਼ੌਰ ਤੱਕ ਫੌਜ ਸੀ, ਜਾਂ ਪਹਾੜੀਆਂ ਰਾਜਿਆਂ ਦੀ ਜਿਹੜੀ ਫੌਜ ਸੀ, ਉਹ ਸਾਰਿਆਂ ਨੇ ਆ ਕੇ ਘੇਰਾ ਪਾ ਲਿਆ। 10 ਲੱਖ 10 ਲੱਖ ਬਰਾਮਦ ਬੇਖਬਰ, ਇਹ ਹਕਾਇਤਾਂ ਦੀ ਗੁਰੂ ਸਾਹਿਬ ਨੇ ਲਿਖਿਆ ਜ਼ਫਰਨਾਮੇ 'ਚ। 10 ਲੱਖ ਬੇਖਬਰ ਹੋਰ ਆ ਗਈ। ਪਹਿਲੀ ਗਿਣਤੀ ਤਕਰੀਬਨ 9 ਲੱਖ ਸੀ ਪਹਾੜੀਆਂ ਸਣੇ ਫੌਜ। ਇਸ ਪ੍ਰਕਾਰ ਸਾਰੀ ਫੌਜ ਨੇ ਘੇਰਾ ਆ ਕੇ ਪਾ ਲਿਆ। ਸਾਧ ਸੰਗਤ ਜੀ ਗੁਰੂ ਮਹਾਰਾਜ ਸਾਹਿਬ ਜੀ ਸਾਰਿਆਂ 'ਚ ਬੈਠੇ ਆਪਦਾ ਦੀਦਾਰ ਦਿਖਾ ਰਹੇ ਹੈ ਉਤਲੀ ਅਟਾਰੀ ਵਿੱਚ, ਤੇ ਕਿਸੇ ਦੀ ਦਲੇਰੀ ਨਹੀਂ ਪੈਂਦੀ ਕਿ ਗੁਰੂ ਮਹਾਰਾਜ ਸਾਹਿਬ ਨੂੰ ਪਕੜ ਲਵੇ। ਉਸ ਵੇਲੇ ਜੋ ਘੇਰਾ ਚਾਰ ਚੁਫੇਰੇ ਘੱਤ ਲਿਆ, ਗੁਰੂ ਮਹਾਰਾਜ ਸਾਹਿਬ ਜੀ ਨੇ ਸਿੰਘਾਂ ਨੂੰ ਕਿਹਾ, ਤੁਹਾਨੂੰ ਕਹਿ ਰਹੇ ਸਿੰਘੋ, ਵੇਖੋ ਅਨੰਦਪੁਰ ਸਾਹਿਬ ਨਾ ਛੱਡੋ, ਤੁਸੀਂ ਬੜੇ ਕਾਹਲੇ ਪੈ ਗਏ, ਨਿਆਣਿਆਂ ਵਾਂਗੂ ਅੜੀ ਕੀਤੀ, ਬਚਨ ਨਹੀਂ ਮੰਨਿਆ, ਅਸੀਂ ਜਾਣਦੇ ਹੀ ਤੁਹਾਡੇ ਤੇ ਔਕੜ ਪੈਣੀ ਹੈ, ਤੁਸੀਂ ਨਾ ਬਚਨ ਮੰਨਣੇ ਕਰਕੇ ਇਸ ਤਰ੍ਹਾਂ ਦੇਖੋ ਚਾਰ ਚੁਫੇਰੇ ਹੁਣ ਦੁਸ਼ਮਣਾਂ ਦੇ ਘੇਰੇ 'ਚ ਆ ਗਏ ਹੈ, ਹੁਣ ਕੁਰਬਾਨੀ ਕਰਨ ਦਾ ਵਕਤ ਹੈ। ਉਸ ਵਕਤ ਗੁਰੂ ਮਹਾਰਾਜ ਦਾ ਹੁਕਮ ਸੁਣ ਕੇ ਭਾਈ ਆਲਮ ਸਿੰਘ ਜੀ, ਜੋ ਗੁਰੂ ਮਹਾਰਾਜ ਸਾਹਿਬ ਦੇ ਨਾਲ ਹਰ ਵਕਤ ਰਿਹਾ ਕਰਦੇ, ਇਹ ਰਾਜਪੂਤਾਂ ਚੋਂ ਸਿੰਘ ਸਜੇ ਸੀ, ਅਜਾਇਬ ਸਿੰਘ, ਅਜਬ ਸਿੰਘ ਤੇ ਇਸ ਭਾਈ ਬਚਿੱਤਰ ਸਿੰਘ ਤੇ ਆਲਮ ਸਿੰਘ, ਇਹ ਪੰਜੇ ਭਰਾ ਸਨ। ਇਸ ਪ੍ਰਕਾਰ ਸਾਧ ਸੰਗਤ ਜੀ ਸਿਆਲਕੋਟ ਦੇ ਇਲਾਕੇ ਦੇ ਸਿੰਘ ਸਨ, ਬੜੇ ਬਲੀ ਸੀ, ਯੋਧੇ ਸਨ। ਇਹਨਾਂ ਭਾਈ ਆਲਮ ਸਿੰਘ ਦਾ ਹੁਕਮ ਮੰਨ ਕੇ ਮਹਾਰਾਜ ਦਾ ਪਹਿਲਾਂ ਆ ਕੇ ਜੰਗ ਕੀਤਾ, ਜਿਸ ਜੰਗ ਦੇ ਵਿੱਚ ਬੜੀ ਭਾਰੀ ਬਹਾਦਰੀ ਦੇ ਨਾਲ ਕਾਫੀ ਚਿਰ ਜੰਗ ਕਰਕੇ ਸ਼ਹੀਦੀ ਪਾਈ। ਉਦੋਂ ਬਾਅਦ ਭਾਈ ਬਚਿੱਤਰ ਸਿੰਘ ਜੀ ਨੇ ਹਾਥੀ ਦਾ ਮੂੰਹ ਮੋੜਿਆ ਸੀ ਪਹਾੜੀਆਂ ਦੇ ਦਾ। ਅਨੰਦਪੁਰ ਸਾਹਿਬ ਦੇ ਵਿੱਚ ਕੇਸਰੀ ਚੰਦ ਦਾ ਹਾਥੀ ਸੀ, ਰਾਜੇ ਦੀ ਰਾਣੀ ਦਾ ਭਰਾ ਸੀ, ਉਸ ਕੇਸਰੀ ਚੰਦ ਨੂੰ ਹਾਰ ਦਿੱਤੀ ਸੀ। ਕੇਸਰੀ ਚੰਦ ਦਾ ਸਿਰ ਭਾਈ ਉਦੇ ਸਿੰਘ ਨੇ ਕੱਟਿਆ ਸੀ। ਇਸ ਪ੍ਰਕਾਰ ਸਾਧ ਸੰਗਤ ਜੀ ਇਸ ਜੰਗ ਤੋਂ ਬਾਅਦ ਫਿਰ ਭਾਈ ਬਚਿੱਤਰ ਸਿੰਘ ਨੇ ਜੰਗ ਕੀਤਾ। ਉਦੋਂ ਬਾਅਦ ਬਾਬਾ ਹਿੰਮਤ ਸਿੰਘ ਜੀ ਪੰਜਾਂ ਪਿਆਰਿਆਂ ਚੋਂ ਨਿਕਲੇ, ਇਕੱਲੇ ਯੋਧੇ ਨੇ ਇਹਨੇ ਵੀ ਸਵਾ ਪਹਿਰ ਜੰਗ ਕਰਕੇ ਗੁਰੂ ਸਾਹਿਬ ਦੇ ਵੇਖਦਿਆਂ ਸ਼ਹੀਦੀ ਪਾਈ। ਉਦੋਂ ਬਾਅਦ ਭਾਈ ਸਾਹਿਬ ਸਿੰਘ ਜੀ ਜੰਗ ਵਿੱਚ ਨਿਤਰੇ, ਪੰਜਾਂ ਪਿਆਰਿਆਂ ਚੋਂ ਭਾਈ ਸੈਣ ਭਗਤ ਦੇ ਜਿਹੜੇ ਅਵਤਾਰ ਸਨ, ਇਹਨਾਂ ਨੇ ਵੀ ਜੰਗ ਵਿੱਚ ਕੁਰਬਾਨੀ ਕਰਕੇ ਸ਼ਹੀਦੀ ਪਾਈ। ਉਦੋਂ ਬਾਅਦ ਭਾਈ ਮੋਹਕਮ ਸਿੰਘ ਜੀ ਜੋ ਭਗਤ ਨਾਮਦੇਵ ਦੇ ਅਵਤਾਰ ਸਨ, ਉਹਨਾਂ ਨੂੰ ਕੁਰਬਾਨੀ ਕਰਕੇ ਜੰਗ ਵਿਖਾ ਕੇ ਸਤਿਗੁਰੂ ਜੀ ਨੂੰ ਪ੍ਰਸੰਨ ਕਰਕੇ ਸ਼ਹੀਦੀ ਪਾਈ। ਇਸ ਪ੍ਰਕਾਰ ਸਾਧ ਸੰਗਤ ਜੀ ਸਾਰੇ ਜਿੰਨੇ ਸਿੱਖ ਸਨ, 32 ਸਿੰਘ ਇਸ ਪ੍ਰਕਾਰ ਸ਼ਹੀਦ ਹੋਏ। ਵਾਰੀ ਵਾਰੀ ਮੁਕਾਬਲਾ ਕਰਦੇ ਹੋਏ, ਲੱਖਾਂ ਸੂਰਮਿਆਂ ਦੇ ਨਾਲ ਜੰਗ ਕਰਦੇ ਹੋਏ, ਉਹ ਜਿਹੜਾ ਬਚਨ ਸੀ ਸਤਿਗੁਰਾਂ ਦਾ, 1.25 ਲੱਖ ਸੇ ਇੱਕ ਲੜਾਊਂ ਤਵਾ ਗੋਬਿੰਦ ਸਿੰਘ ਨਾਮ ਕਹਾਊਂ, ਇਉਂ ਪੂਰਾ ਕੀਤਾ ਚੋਜੀ ਪਾਤਸ਼ਾਹ ਜੀ ਨੇ। ਜਿਸ ਪਾਸੇ ਨੂੰ ਸੂਰਮੇ ਜਾਂਦੇ ਹੈ ਉਸ ਪਾਸੇ ਨੂੰ ਸੱਥਰਾਂ ਦੇ ਸੱਥਰ ਪਾ ਦਿੰਦੇ ਹੈ ਤੇ ਸਾਹਮਣੇ ਨਹੀਂ ਮੁਕਾਬਲਾ ਕੋਈ ਕਰਦਾ, ਡਰਦੇ ਪਾਸੇ ਭੱਜ ਜਾਂਦੇ ਹੈ। ਅਖੀਰ ਬਾਹਲੇ ਵਾਰ ਕਰਕੇ ਸਿੰਘਾਂ ਨੂੰ ਸ਼ਹੀਦ ਕਰਦੇ ਹੈ। ਇਕੱਲਾ ਮੁਕਾਬਲੇ ਨਾਲ ਕੋਈ ਸ਼ਹੀਦ ਨਹੀਂ ਕਰ ਸਕਦਾ। ਇਸ ਪ੍ਰਕਾਰ ਦੀ ਕੁਰਬਾਨੀ ਕੀਤੀ ਸਿੰਘਾਂ ਨੇ। ਇਹਨਾਂ ਕੁਰਬਾਨੀ ਕਰਨ ਤੋਂ ਬਾਅਦ ਫਿਰ 32 ਸਿੰਘਾਂ ਦੇ ਸ਼ਹੀਦ ਹੋਣ ਤੋਂ ਬਾਅਦ ਸਾਹਿਬ ਅਜੀਤ ਸਿੰਘ ਜੀ ਨੇ ਹੱਥ ਜੋੜ ਕੇ ਮਹਾਰਾਜ ਅੱਗੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਤਿੰਨ ਪਿਆਰੇ ਵੀ ਸ਼ਹੀਦ ਹੋ ਚੁੱਕੇ ਹਨ, ਸਾਰੇ 32 ਸਿੰਘ ਸ਼ਹੀਦ ਹੋ ਚੁੱਕੇ ਹਨ, ਕਿਰਪਾ ਕਰੋ, ਹੁਣ ਮੇਰਾ ਵੇਲਾ ਹੈ ਸੱਚੇ ਪਾਤਸ਼ਾਹ, ਮੈਨੂੰ ਆਗਿਆ ਦਿਓ ਮੈਂ ਜੰਗ ਕਰਾਂ। ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਉਸ ਵੇਲੇ ਝਾਕੇ ਇਹਨਾਂ ਵੱਲ, ਇਹਨਾਂ ਤੁਕਾਂ ਪੜ੍ਹੀਆਂ ਮਹਾਰਾਜ ਦੀ ਬਾਣੀ ਦੀਆਂ ਕਿ ਮਹਾਰਾਜ ਕਬੀਰ ਸਾਹਿਬ ਜੀ ਦੀ ਬਾਣੀ 'ਚ ਆਪ ਨੇ ਲਿਖਿਆ ਹੈ, ਗਗਨ ਦਮਾਵਾ ਬਾਜਿਓ ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਦਾਓ, ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੇ ਕਬੂ ਨ ਛਾਡੇ ਖੇਤ। ਇਹ ਆਗਿਆ ਦਿਓ ਮਹਾਰਾਜ, ਆਪ ਦੀ ਆਗਿਆ ਹੈ, ਧਰਮ ਦੇ ਵਾਸਤੇ ਮੈਂ ਕੁਰਬਾਨੀ ਕਰਨੀ ਚਾਹੁੰਦਾ ਹਾਂ। ਮਹਾਰਾਜ ਸਾਹਿਬ ਕਹਿਣ ਲੱਗੇ, ਅਰਜਨ ਦੇ ਤਾਈਂ ਕ੍ਰਿਸ਼ਨ ਭਗਵਾਨ ਨੇ ਕਿਹਾ ਸੀ ਕਿ ਇਹ ਅਰਜਨ ਜੀਵਨ ਮੁਕਤੋ ਪੁਰਖ ਹੈ, ਜਿੱਤ ਹਾਰ ਦੀ ਸੋਝੀ ਤੋਂ ਬਗੈਰ ਕੁਰਬਾਨੀ ਜਿਹੜਾ ਕਰੇ। ਪਰ ਇਹ ਅਰਜਨ ਇਸ ਨੂੰ ਗੀਤਾ ਦੇ ਉਪਦੇਸ਼ ਨੂੰ ਕਮਾ ਨਹੀਂ ਸਕਿਆ, ਤੁਸੀਂ ਉਹ ਕਮਾ ਕੇ ਦਿਖਾਓਗੇ। ਹੁਣ ਜਿੱਤ ਹਾਰ ਦੀ ਸੋਝੀ ਕੋਈ ਨਹੀਂ, ਜ਼ੁਲਮ ਦੇ ਨਾਸ ਕਰਨ ਵਾਸਤੇ ਆਪਾ ਵਾਰਨਾ ਹੈ। ਇਉਂ ਮਹਾਰਾਜ ਨੇ ਆਗਿਆ ਦੇ ਦਿੱਤੀ। ਉਸ ਵੇਲੇ ਆਗਿਆ ਦੇ ਕੇ ਸੱਚੇ ਪਾਤਸ਼ਾਹ ਜੀ ਨੇ ਥਾਪੜਾ ਦਿੱਤਾ। ਅਰਦਾਸਾਂ ਕਰਕੇ ਸਾਹਿਬ ਅਜੀਤ ਸਿੰਘ ਜੀ ਸਤਿਗੁਰਾਂ ਦੇ ਚਰਨਾਂ ਤੇ ਸੀਸ ਝੁਕਾ ਕੇ ਫਤਿਹ ਗਜਾ ਕੇ ਸਾਰਿਆਂ ਸਿੰਘਾਂ ਨੂੰ ਬਾਹਰ ਨਿਕਲੇ। ਪੰਜ ਸਿੰਘ ਇਹਨਾਂ ਦੇ ਨਾਲ ਆਏ। ਉਹਨਾਂ ਸਿੰਘਾਂ ਨੇ ਇਹਨਾਂ ਦੇ ਨਾਲ ਹੋ ਕੇ ਜੰਗ ਕਰਦੇ ਰਹੇ। ਸੂਰਮੇ ਜਦੋਂ ਜੰਗ ਕਰਦੇ ਕਰਦੇ ਇਹ ਪੰਜੇ ਸਿੰਘ ਸ਼ਹੀਦ ਹੋ ਗਏ। ਉਸ ਵਕਤ ਸਾਧ ਸੰਗਤ ਜੀ ਸਾਹਿਬ ਅਜੀਤ ਸਿੰਘ ਜੀ ਨੇ ਐਸਾ ਮੁਕਾਬਲਾ ਕੀਤਾ ਜਿਸ ਮੁਕਾਬਲੇ ਜਿੱਧਰ ਨੂੰ ਜਾਂਦਾ ਹੈ ਉਸ ਪਾਸੇ ਨੂੰ ਸਾਧ ਸੰਗਤ ਜੀ ਦੁਸ਼ਮਣਾਂ ਦੇ ਆਹੂ ਲਾਹੀ ਜਾਂਦਾ ਹੈ, ਕੋਈ ਸਾਹਮਣੇ ਨਹੀਂ ਦੁਸ਼ਮਣ ਮੁਕਾਬਲਾ ਕਰਦਾ। ਬੜੇ ਬੜੇ ਨਵਾਬ ਜਿਹੜੇ ਭੱਜੇ ਫਿਰਦੇ ਹਨ, ਸਾਹਿਬ ਅਜੀਤ ਸਿੰਘ ਜਿਵੇਂ ਬਿਜਲੀ ਬੱਦਲਾਂ 'ਚ ਫਿਰਦੀ ਹੁੰਦੀ ਹੈ, ਐ ਫੌਜ ਵਿੱਚ ਫਿਰਦਾ ਹੈ। ਜਿਵੇਂ ਤਲਵਾਰ ਸਾਧ ਸੰਗਤ ਜੀ ਐਸੀ ਵਗਾਉਂਦਾ ਜਿਵੇਂ ਬਿਜਲੀ ਚੀਰਦੀ ਬੱਦਲਾਂ ਨੂੰ ਪ੍ਰਕਾਸ਼ ਕਰਦੀ ਹੈ, ਐ ਦੇਹਾਂ ਨੂੰ ਚੀਰ ਚੀਰ ਕੇ ਲਸ਼ਕ ਪਾ ਰਹੀ ਹੈ ਬਿਜਲੀ ਬਾਬੇ ਅਜੀਤ ਸਿੰਘ ਦੀ ਤਲਵਾਰ। ਭਾਈ ਸੰਤੋਖ ਸਿੰਘ ਜੀ ਨੇ ਉਸ ਤਲਵਾਰ ਦੀ ਸਿਫਤ ਅਰਨਕਾਂਡ ਵਿੱਚ ਰਾਮਚੰਦਰ ਦਾ ਬਾਲਮੀਕੀ ਰਮਾਇਣ ਬਣਾਉਣ 'ਚ ਕਿਹਾ ਹੈ ਕਿ ਇਹੀ ਜਿਹੀ ਤਲਵਾਰ ਚਮਕਦੀ ਹੈ, ਬਿਜਲੀ ਵੀ ਇੰਨੀ ਤੇਜ਼ ਨਹੀਂ ਚੱਲਦੀ ਜਿੰਨੀ ਤਲਵਾਰ ਬਾਬਾ ਅਜੀਤ ਸਿੰਘ ਦੀ ਤੇਜ਼ ਚੱਲ ਰਹੀ ਹੈ। ਇਸ ਪ੍ਰਕਾਰ ਜੰਗ ਕਰਦੇ ਹੋਏ ਯੋਧਿਆਂ ਨੇ ਜਿਸ ਵਕਤ ਸਾਧ ਸੰਗਤ ਜੀ ਸਾਰੇ ਸ਼ਸਤਰ ਜਿਹੜੇ ਸੀ ਜੰਗ ਕਰਦਿਆਂ ਟੁੱਟ ਗਏ, ਉਸ ਵੇਲੇ ਇੱਕ ਕਟਾਰ ਆਪਣੇ ਪੇਟ ਕੱਢ ਲਈ ਕੋਲੋਂ, ਕਟਾਰ ਕੱਢ ਕੇ ਇੱਕ ਨਵਾਬ ਸੀ ਪਾਲਕੀ ਚੜ੍ਹਿਆ ਜਾਂਦਾ, ਉਸ ਦੇ ਜਾ ਕੇ ਪਾਲਕੀ ਦੇ ਵਿੱਚੋਂ ਉਸ ਦੇ ਮਾਰ ਕੇ ਥੱਲੇ ਸਿੱਟ ਲਿਆ। ਫਿਰ ਬਹੁਤਿਆਂ ਨੇ ਆ ਕੇ ਵਾਰ ਕੀਤੇ ਗੋਲੀਆਂ ਦੇ। ਇਸ ਪ੍ਰਕਾਰ ਛਾਣਨੀ ਛਾਣਨੀ ਸਰੀਰ ਹੋ ਗਿਆ। ਸਾਹਿਬ ਅਜੀਤ ਸਿੰਘ ਜੀ ਉਸ ਵੇਲੇ ਅੰਤ ਦੀ ਵਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਾ ਕੇ ਸਤਿਗੁਰੂ ਦੇ ਦੇਖਦਿਆਂ ਹੋਇਆਂ ਇਉਂ ਸ਼ਹੀਦੀ ਪਾ ਗਏ। ਦੁਸ਼ਮਣਾਂ ਨੂੰ ਉਹਨਾਂ ਦੀ ਲੋਥ ਨਹੀਂ ਦਿਸੀ, ਵਿੱਚ ਹੀ ਜੰਗ ਦੇ ਅਲੋਪ ਹੋ ਗਏ। ਇਸ ਪ੍ਰਕਾਰ ਸਾਧ ਸੰਗਤ ਜੀ ਫੇਰ ਇਹ ਜੰਗ ਵੇਖ ਕੇ ਉਮਰ ਜਿਨ੍ਹਾਂ ਦੀ 11 ਸਾਲ ਦੀ ਸੀ, ਬਾਬਾ ਜੁਝਾਰ ਸਿੰਘ ਜੀ ਮਹਾਰਾਜ ਸਾਹਿਬ ਦੇ ਸਾਹਿਬਜ਼ਾਦੇ ਛੋਟੇ, ਉਹਨਾਂ ਨੂੰ ਬੇਨਤੀ ਕੀਤੀ, ਮਹਾਰਾਜ ਮੈਨੂੰ ਆਗਿਆ ਦਿਓ, ਉਧਰ ਨੂੰ ਜਾਵਾਂ ਜਿੱਧਰ ਵੀਰ ਸਿਧਾਇਆ ਹੈ, ਉਸ ਪਾਸੇ ਮੈਂ ਜਾਣਾ ਚਾਹੁੰਦਾ ਹਾਂ। ਸਤਿਗੁਰੂ ਮਹਾਰਾਜ ਸੁਣਦੇ ਹੀ ਸਾਰ ਸਤਿਗੁਰ ਹੋ ਗਏ ਆਨੰਦ ਜੀ, ਜੰਗ ਨੂੰ ਜਾਵੋ ਮੇਰੇ ਲਾਡਲੇ ਚੰਦ ਜੀ। ਸੁਣ ਕੇ ਗੁਰੂ ਸਾਹਿਬ ਬੜੇ ਪ੍ਰਸੰਨ ਹੋਏ, ਕਹਿਣ ਲੱਗੇ ਬੜੀ ਚੰਗੀ ਗੱਲ ਹੈ, ਤੁਸੀਂ ਵੀ ਜਾਓ ਜੰਗ ਨੂੰ। ਇਹ ਸੁਣ ਕੇ ਮਹਾਰਾਜ ਤੋਂ ਹੁਕਮ ਲੈ ਕੇ ਗੁਰੂ ਜੀ ਨੇ ਥਾਪੀ ਦਿੱਤੀ, ਅਰਦਾਸ ਕਰਕੇ ਮਹਾਰਾਜ ਨੂੰ ਮੱਥਾ ਟੇਕ ਕੇ ਸਾਹਿਬ ਜੁਝਾਰ ਸਿੰਘ ਜੀ ਜੰਗ ਵਿੱਚ ਆ ਗਏ। ਜੰਗ ਵਿੱਚ ਆ ਕੇ ਸਵਾ ਪਹਿਰ ਇਹਨਾਂ ਨੇ ਐਸਾ ਜੰਗ ਕੀਤਾ, ਉੱਥੇ ਲਿਖਿਆ ਹੈ ਛੋਟੇ ਹਥਿਆਰ ਨਾਲੇ ਬਾਹਾਂ ਚੁਟੇਰੀਆਂ, ਮਾਰਦਾ ਜਾਂਦਾ ਜੈਸੇ ਬਾਜ ਬਟੇਰੀਆਂ। ਛੋਟੇ ਛੋਟੇ ਹਥਿਆਰ ਹੈ ਹੱਥ ਵਿੱਚ, ਬਾਹਾਂ ਵੀ ਲੰਮੀਆਂ ਨੇ ਏਡੀਆਂ। 11 ਸਾਲ ਦੀ ਉਮਰ ਹੈ, 16ਵੇਂ ਸਾਲ 'ਚ ਬਾਬਾ ਅਜੀਤ ਸਿੰਘ ਜੀ ਨੇ ਸ਼ਹੀਦੀ ਪਾਈ ਹੈ। ਇਹ 11 ਸਾਲ ਦੀ ਉਮਰ ਵਿੱਚ ਇਸ ਪ੍ਰਕਾਰ ਇਹਨਾਂ ਜੰਗ ਵਿਖਾਇਆ। ਸਾਧ ਸੰਗਤ ਜੀ, ਜਿਹੜੇ ਲੋਕ ਕਹਿੰਦੇ ਆ ਵੀ ਸਵਾ ਪਹਿਰ ਜੰਗ ਕਰਨ ਤੋਂ ਬਾਅਦ ਸੂਰਮੇ ਨੂੰ ਤੇਹ ਲੱਗੀ ਹੈ ਤੇ ਗੁਰੂ ਸਾਹਿਬ ਜੀ ਨੇ ਪਾਣੀ ਤੋਂ ਜਵਾਬ ਦਿੱਤਾ ਹੈ, ਇਹ ਸਾਧ ਸੰਗਤ ਜੀ ਸਾਹਿਬ ਗੁਰੂ ਸਾਹਿਬ ਦਾ ਪੁੱਤਰ ਹੋ ਕੇ ਪਾਣੀ ਨਹੀਂ ਮੰਗ ਸਕਦਾ ਸੀ। ਇਹ ਸੂਰਜ ਪ੍ਰਕਾਸ਼ ਤਾਂ ਲਿਖਿਆ ਹੋਇਆ ਨੇ ਵੀ ਪਾਣੀ ਮੰਗਿਆ। ਜਿਹੜੇ ਲੋਕ ਕਵੀ ਹੈ ਆਪਦੇ ਕੋਲੋਂ ਰਵਾਇਤ ਬਣਾਉਣ ਵਾਸਤੇ ਕਰ ਦਿੰਦੇ ਹੈ, ਪਰ ਪਾਣੀ ਸਾਹਿਬ ਗੁਰੂ ਸਾਹਿਬ ਦੇ ਪੁੱਤਰ ਨੇ ਕੀ ਮੰਗਣਾ ਸੀ। ਉਸ ਵੇਲੇ ਇਸ ਪ੍ਰਕਾਰ ਜੰਗ ਕਰਕੇ ਗੁਰੂ ਮਹਾਰਾਜ ਸਾਹਿਬ ਦੇ ਸਾਹਮਣੇ ਫਤਿਹ ਗਜਾ ਕੇ ਸ਼ਹੀਦ ਹੋ ਗਏ ਸਾਧ ਸੰਗਤ ਜੀ ਸਾਹਿਬ ਜੁਝਾਰ ਸਿੰਘ ਜੀ। ਇਸ ਪ੍ਰਕਾਰ ਦੋਵੇਂ ਜਦੋਂ ਸਾਹਿਬਜ਼ਾਦੇ ਸ਼ਹੀਦ ਹੋ ਗਏ, ਉਸ ਵੇਲੇ ਗੁਰੂ ਮਹਾਰਾਜ ਸਾਹਿਬ ਆਪ ਜੰਗ ਨੂੰ ਤਿਆਰ ਹੋ ਪਏ ਉਤਰਨ ਵਾਸਤੇ।
ਸਿੰਘਾਂ ਨੇ ਚਰਨ ਪਕੜ ਲਏ ਮਹਾਰਾਜ ਦੇ ਕਿ ਸੱਚੇ ਪਾਤਸ਼ਾਹ, ਆਪ ਜੀ ਦੇ ਨਾਲ ਹੀ ਸਾਰਾ ਪੰਥ ਹੈ, ਜੇ ਆਪ ਮਹਾਰਾਜ ਇੱਥੇ ਜੰਗ ਵਿੱਚ ਜੂਝ ਜਾਓਗੇ ਤੇ ਫਿਰ ਪੰਥ ਦਾ ਵਾਲੀ ਕੌਣ ਹੋਵੇਗਾ? ਅਸੀਂ ਮਹਾਰਾਜ ਜਿੱਥੇ ਕਹੋ ਸਾਰੇ ਖੜਨ ਨੂੰ ਤਿਆਰ ਹੈ, ਲੜਨ ਨੂੰ ਤਿਆਰ ਹੈ, ਸ਼ਹੀਦ ਹੋਣ ਨੂੰ ਤਿਆਰ ਹੈ, ਪਰ ਆਪ ਬੇਨਤੀ ਮੰਨੋ। ਜਿਵੇਂ ਸਾਡੀ ਬੇਨਤੀ ਮੰਨ ਕੇ ਅਨੰਦਪੁਰ ਸਾਹਿਬ ਛੱਡ ਕੇ ਆਏ ਹੋ, ਇਵੇਂ ਮਹਾਰਾਜ ਬੇਨਤੀ ਮੰਨ ਕੇ ਖਾਲਸਾ ਪੰਥ ਕਾਇਮ ਰਹਿ ਜਾਏਗਾ। ਆਪ ਸੱਚੇ ਪਾਤਸ਼ਾਹ ਜੀ ਇਸ ਕਿਲੇ ਨੂੰ ਛੱਡ ਦਿਓ, ਆਪ ਚਲੇ ਜਾਓ। ਇਹ ਸੁਣ ਕੇ ਮਹਾਰਾਜ ਨੇ ਕਿਹਾ, ਖਾਲਸਾ ਜੀ ਵੇਖੋ ਅਸੀਂ ਜੰਗ ਕਰਦੇ ਹਾਂ। ਉਸ ਵੇਲੇ ਹਜ਼ੂਰ ਨੇ ਤੀਰ ਛੱਡਿਆ, 10,000 ਵੀ ਦੀ ਤੀਰ ਸੱਚੇ ਪਾਤਸ਼ਾਹ ਦਾ ਨਿਕਲਿਆ, ਸਾਰੇ ਸੱਥਰ ਪੈ ਗਏ, ਚਾਰ ਚੁਫੇਰੇ ਢੇਰ ਹੀ ਢੇਰ ਲੱਗ ਗਏ। ਇਸ ਪ੍ਰਕਾਰ ਸਾਰੇ ਉਹ ਤਾਂ ਅਮਨ ਚੈਨ ਹੋ ਗਏ, ਡਰਦੇ ਤੁਰਕ ਫਿਰ ਕੋਈ ਅੱਗੇ ਨਹੀਂ ਆਉਂਦਾ। 10,000 ਵੀ ਤੀਰ ਜਦੋਂ ਕੱਢਿਆ, ਫਿਰ ਖਵਾਜਾ ਮਰਦੂਦ ਆਇਆ। ਖਵਾਜੇ ਮਰਦੂਦ ਨੂੰ ਮਹਾਰਾਜ ਸਾਹਿਬ ਜਦੋਂ ਤੀਰ ਦਾ ਨਿਸ਼ਾਨਾ ਲਿਆ, ਉਸ ਵੇਲੇ ਕੰਧ ਦੇ ਓਹਲੇ ਚਮਕੌਰ ਸਾਹਿਬ ਦੇ ਹੋ ਗਿਆ। ਮਹਾਰਾਜ ਦਾ ਮੁਕਾਬਲਾ ਨਹੀਂ ਕੀਤਾ। ਸਤਿਗੁਰੂ ਨੇ ਕਿਹਾ, ਇਸੇ ਦਾ 10 ਲੱਖ ਦਾ ਜਰਨੈਲ ਕਹਾ ਕੇ ਤੂੰ ਇਸ ਵਾਸਤੇ ਆਇਆ ਸੀ, ਐਡਾ ਕਹਿ ਰਿਹਾ ਸੀ ਲਾਚਾਰੀ ਦੇ ਸਹਿਤ ਭਾਵੇਂ, ਪਰ ਜੇ ਤੇਰਾ ਮੂੰਹ ਵੇਖ ਲੈਂਦੇ ਇੱਕ ਤੀਰ ਤੈਨੂੰ ਜ਼ਰੂਰ ਦੇ ਦਿੰਦੇ, ਤੈਨੂੰ ਜਿਉਂਦਾ ਨਹੀਂ ਸੀ ਛੱਡਦੇ। ਤੂੰ ਕਾਇਰਪੁਣਾ ਕੀਤਾ ਹੈ, ਕੰਧ ਦੇ ਓਹਲੇ ਲੁਕ ਕੇ। ਔਰੰਗਜ਼ੇਬ ਨੂੰ ਉਲਾਂਭੇ ਦਿੱਤੇ ਜ਼ਫਰਨਾਮੇ 'ਚ ਕਿ ਔਰੰਗਜ਼ੇਬ ਉਹਨਾਂ ਮਰਦਾਂ ਦਾ ਤੂੰ ਇਤਬਾਰ ਕਰਦਾ ਜਿਹੜੇ ਕੰਧ ਦੇ ਓਹਲੇ ਲੈ ਕੇ ਰਹਿ ਕੇ ਆਪਣਾ ਸਮਾਂ ਗੁਜ਼ਾਰਿਆ। ਇਸ ਪ੍ਰਕਾਰ ਦੇ ਕਾਇਰਾਂ ਆਦਮੀਆਂ ਨੇ ਤੇਰੀ ਜਿੱਤ ਕਰਨੀ ਹੈ। ਜ਼ਫਰਨਾਮਾ ਲਿਖ ਕੇ ਸਾਡੀ ਜਿੱਤ ਹੈ। ਇਹ ਗੁਰੂ ਸਾਹਿਬ ਜੀ ਨੇ ਕਿਹਾ ਸਾਡੀ ਇਹ ਫਤਿਹ ਹੋਈ ਹੈ। ਇੱਕ ਤਾਂ ਧਰਮ ਦੀ ਫਤਿਹ ਹੈ, ਦੂਜੀ ਅਸੀਂ ਇਹ ਸਾਨੂੰ ਫੜਨ ਨਾਲ ਸੀ ਦਾਅਵਾ ਸੀ ਨਾ, ਨੇਮ ਤੇ ਝੂਠਿਓ ਸਾਨੂੰ ਤੁਸੀਂ ਪਕੜ ਨਹੀਂ ਸਕਦੇ। ਇਸ ਪ੍ਰਕਾਰ ਕਹਿ ਕੇ ਮਹਾਰਾਜ ਲਿਖਿਆ ਕੀ ਹੋ ਗਿਆ ਜੇ ਸਾਡੇ ਸਾਹਿਬਜ਼ਾਦੇ ਸ਼ਹੀਦ ਕਰਤੇ, ਚੰਗਿਆੜੇ ਬੁਝਾਤੇ ਤੇ ਭਾਂਬੜ ਰੂਪ ਖਾਲਸਾ ਅਸੀਂ ਪੈਦਾ ਕਰ ਦਿੱਤਾ ਹੈ। ਕੀ ਹੋ ਗਿਆ ਜੇ ਤੈਂ ਨਿੱਕੇ ਜੇ ਬੱਚੇ ਸੱਪਾਂ ਦੀ ਨਿਆਈ ਮਾਰ ਦਿੱਤੇ, ਤੇ ਕੀ ਹੋ ਗਿਆ ਇਹ ਬਲਾਂ ਵਾਲਾ ਸੱਪ ਖਾਲਸਾ ਪੰਥ ਅਸੀਂ ਪੈਦਾ ਕਰਤਾ ਹੈ ਜਿਹੜੀ ਤੇਰੀ ਸਾਰੀ ਸਲਤਨਤ ਨੂੰ ਖਤਮ ਕਰੇਗਾ। ਇਉਂ ਜ਼ਫਰਨਾਮੇ 'ਚ ਗੁਰੂ ਸਾਹਿਬ ਜੀ ਨੇ ਲਿਖਿਆ। ਸਾਧ ਸੰਗਤ ਜੀ, ਉਸ ਵਕਤ ਗਰੀਬ ਨਵਾਜ਼ ਜੀ ਨੇ ਅਰਦਾਸਾ ਕੀਤਾ ਅਕਾਲ ਪੁਰਖ ਦੇ ਅੱਗੇ ਕਿ ਹੇ ਅਕਾਲ ਪੁਰਖ, ਇਹ ਤੇਰੀ ਅਮਾਨਤ ਸੀ, ਇਹ ਤੇਰੇ ਪਾਸ ਪਹੁੰਚ ਚੁੱਕੀ ਹੈ। ਇਹ ਜਿਸ ਕੀ ਬਸਤ ਆਗੇ ਰਾਖੈ, ਪ੍ਰਭੂ ਕੀ ਆਗਿਆ ਮਾਨੈ ਮਾਥੈ, ਉਸੇ ਚੌਗੁਣ ਕਰੇ ਨਿਹਾਲ, ਨਾਨਕ ਸਾਹਿਬ ਸਦਾ ਦਿਆਲ। ਇਹ ਬਚਨ ਕੀਤੇ। ਫਿਰ ਸਿੰਘਾਂ ਦੀ ਘਾਲਣਾ ਵੇਖ ਕੇ ਗੁਰੂ ਸਾਹਿਬ ਜੀ ਨੇ ਪੰਜਾਂ ਸਿੰਘਾਂ ਨੂੰ ਹਜ਼ੂਰੀ 'ਚ ਬਿਠਾਇਆ। ਭਾਈ ਦਇਆ ਸਿੰਘ ਜੀ ਪੰਜਾਂ ਪਿਆਰਿਆਂ 'ਚੋਂ ਸਨ, ਭਾਈ ਧਰਮ ਸਿੰਘ ਜੀ ਪੰਜਾਂ ਪਿਆਰਿਆਂ 'ਚੋਂ ਸਨ, ਭਾਈ ਮਾਨ ਸਿੰਘ ਜੀ ਸਨ ਮਹਾਰਾਜ ਦੇ ਚੌਰਦਾਰ, ਤੇ ਭਾਈ ਸੰਗਤ ਸਿੰਘ ਜੀ ਸਨ, ਤੇ ਭਾਈ ਸੰਤ ਸਿੰਘ ਜੀ ਸਨ। ਇਹਨਾਂ ਸਿੰਘਾਂ ਦੇ ਤਾਈਂ ਪੰਜਾਂ ਨੂੰ ਮਹਾਰਾਜ ਸਾਹਿਬ ਜੀ ਨੇ ਉਸ ਵੇਲੇ ਆਪਣੀ ਕਲਗੀ ਤੇ ਜਗ੍ਹਾ ਅੱਗੇ ਰੱਖ ਦਿੱਤੀ। ਕਿਹਾ ਕਿ ਲਓ ਖਾਲਸਾ ਜੀ, ਖਾਲਸਾ ਗੁਰੂ, ਗੁਰੂ ਖਾਲਸਾ। ਇਹ ਬਚਨ ਜਦੋਂ ਕਹੇ, ਉਸ ਵੇਲੇ ਸਾਧ ਸੰਗਤ ਜੀ ਭਾਈ ਸੰਤ ਸਿੰਘ ਦਾ ਚਿਹਰਾ ਸਤਿਗੁਰਾਂ ਦੇ ਨਾਲ ਮਿਲਦਾ ਸੀ। ਇਹ ਇਹਨਾਂ ਨੀਤੀ ਦੇ ਨਾਲ ਸਾਰਿਆਂ ਸਿੰਘਾਂ ਨੇ ਕਹਿ ਕੇ ਮਹਾਰਾਜ ਭਾਈ ਸੰਤ ਸਿੰਘ ਨੂੰ ਜਥੇਦਾਰ ਅਸੀਂ ਥਾਪ ਦਿੰਦੇ ਹਾਂ। ਸੁਣ ਕੇ ਭਾਈ ਸੰਤ ਸਿੰਘ ਨੂੰ ਕਲਗੀ ਜਗ੍ਹਾ ਪਹਿਨਾ ਦਿੱਤੀ ਗਈ। ਤੇ ਕਈ ਕਹਿੰਦੇ ਹੈ ਕਿ ਸੰਤ ਸਿੰਘ ਜੀ ਦੇ ਥਾਂ ਬੰਗ ਸੀ, ਇਹ ਭਾਈ ਆਪਣੇ ਸੰਗਤ ਸਿੰਘ ਸੀ, ਇਹਦੇ 'ਚ ਕੀ ਹਰਜ ਹੈ? ਸਾਰੇ ਗੁਰੂ ਕੇ ਸਿੱਖ ਸਾਰਿਆਂ ਦੇ ਚਰਨ ਮਨਾ ਲੈਣ ਯੋਗ ਹੈ, ਜਿਨ੍ਹਾਂ ਨੇ ਏਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ। ਇਹ ਗੁਰਬਲਾਜ ਸੁੱਖਾ ਸਿੰਘ ਨੇ ਬੰਗ ਸੀ, ਸੰਗਤ ਸਿੰਘ ਦਾ ਨਾਮ ਰੱਖਿਆ ਹੈ ਕਿ ਉਹਨਾਂ ਨੂੰ ਇਹ ਕਲਗੀ ਦਿੱਤੀ ਸੀ, ਭਾਈ ਸੰਤ ਸਿੰਘ ਜੀ ਨੂੰ ਦਿੱਤੀ ਸੀ। ਇਹ ਗੁਰਪ੍ਰਤਾਪ ਵਿੱਚ ਲਿਖਿਆ ਹੋਇਆ ਹੈ। ਸਾਰਿਆਂ ਪੰਜਾਂ ਨੂੰ ਗੁਰੂ ਸਾਹਿਬ ਨੂੰ ਦੇ ਦਿੱਤੀ ਸੀ। ਬਾਕੀ ਜਿਹੜੇ ਸਿੰਘਾਂ ਨੂੰ ਕਿਹਾ ਵੀ ਤਿੰਨ ਸਾਡੇ ਨਾਲ ਸਿੰਘ ਜਾਣ ਤੇ ਦੋ ਸਿੰਘ ਇੱਥੇ ਰਹਿਣ। ਭਾਈ ਕੋਠਾ ਸਿੰਘ ਸੀ ਇੱਕ, ਉਹ ਨਗਾਰਚੀ, ਉਹਨੂੰ ਕਿਹਾ ਤੂੰ ਨਗਾਰੇ ਦੀ ਸੇਵਾ ਕਰਦਾ ਰਹੋ, ਵਜਾਉਂਦਾ ਰਹੀਂ। ਇਸ ਪ੍ਰਕਾਰ ਗੁਰੂ ਮਹਾਰਾਜ ਸਾਹਿਬ ਜੀ ਨੇ ਸਿੰਘਾਂ ਦੇ ਤਾਈਂ ਇਹ ਗੁਰਤਾ ਆਪਣੀ ਅਰਪ ਕੇ ਸਰੂਪ ਦੀ ਸੱਚੇ ਪਾਤਸ਼ਾਹ ਜੀ ਨੇ ਫੇਰ ਚਮਕੌਰ ਸਾਹਿਬ ਤੋਂ ਜਦੋਂ ਹਜ਼ੂਰ ਸਾਹਿਬ ਗਏ ਹੈ, ਉਦੋਂ ਖਾਲਸੇ ਦੇ ਫੇਰ ਬੇਨਤੀ ਕਰਨ ਤੋਂ ਪੰਜਾਂ ਸਿੰਘਾਂ ਨੂੰ ਤਾਬਿਆ ਕਢਾ ਕੇ ਗੁਰੂ ਗ੍ਰੰਥ ਸਾਹਿਬ ਨੂੰ ਗੁਰਿਆਈ ਦਿੱਤੀ ਸੀ। ਸਾਧ ਸੰਗਤ ਜੀ, ਇਸ ਪ੍ਰਕਾਰ ਇਹ ਸਤਿਗੁਰੂ ਜੀ ਨੇ ਕੌਂਤਕ ਕੀਤੇ ਹਨ। ਇਉਂ ਗੁਰੂ ਮਹਾਰਾਜ ਸਾਹਿਬ ਜੀ ਖਾਲਸੇ ਨੂੰ ਗੁਰਤਾ ਅੱਜ ਦੇ ਦਿਨ ਅਰਪ ਕੇ ਤੇ ਸੱਚੇ ਪਾਤਸ਼ਾਹ ਖਾਲਸੇ ਦਾ ਮਹਾਰਾਜ ਨੇ ਕਿਹਾ, ਖਾਲਸਾ ਜੀ ਤੁਹਾਡਾ ਬਚਨ ਮੰਨ ਕੇ ਅਨੰਦਪੁਰ ਛੱਡਿਆ, ਸਾਡਾ ਚਿੱਤ ਸੀ ਇੱਥੇ ਜੰਗ ਦੇ ਵਿੱਚ ਜੂਝਣ ਦਾ, ਤੁਸੀਂ ਹੁਣ ਬੜਾ ਪਿਆਰ ਦੇ ਨਾਲ ਇਸ ਤਰ੍ਹਾਂ ਚਰਨ ਪਕੜ ਪਕੜ ਕੇ ਬੇਨਤੀਆਂ ਕਰਦੇ ਹੋ, ਲਓ ਤੁਹਾਨੂੰ ਅਸੀਂ ਗੁਰੂ ਖਾਲਸਾ ਬਣਾ ਤਾ, ਇਸ ਕਰਕੇ ਤੁਹਾਡਾ ਬਚਨ ਮੰਨ ਕੇ ਅਸੀਂ ਜਾਣਾ ਨਹੀਂ ਚਾਹੁੰਦੇ ਜੰਗ ਦੇ ਵਿੱਚੋਂ, ਤੇ ਤੁਹਾਡਾ ਬਚਨ ਮੰਨ ਕੇ ਲਓ ਅਸੀਂ ਜਿੱਥੇ ਸਰਬੰਸ ਵਾਰਿਆ ਸਭ ਕੁਝ ਕੁਰਬਾਨ ਕੀਤਾ ਹੈ, ਇਹ ਵੀ ਤੁਹਾਡਾ ਬਚਨ ਮੰਨ ਕੇ ਅਸੀਂ ਇੱਥੋਂ ਸਾਧ ਸੰਗਤ ਜੀ ਮਹਾਰਾਜ ਨੇ ਕਿਹਾ ਚਮਕੌਰ ਸਾਹਿਬ ਤੋਂ ਜਾਂਦੇ ਹਾਂ। ਇਸ ਪ੍ਰਕਾਰ ਕਹਿ ਕੇ ਮਹਾਰਾਜ ਮਾਛੀਵਾੜੇ ਦੇ ਵਿੱਚ ਆਏ ਹਨ। ਮਾਛੀਵਾੜੇ ਵਿੱਚ ਗਰੀਬ ਨਵਾਜ਼ ਜੀ ਨੇ ਉਸ ਵੇਲੇ ਸ਼ਬਦ ਉਚਾਰਿਆ ਹੈ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ ਨਾਗ ਨਿਵਾਸਾਂ ਦੇ ਰਹਿਣਾ, ਅਤੇ ਸੂਲ ਸੁਰਾਹੀ ਖੰਜਰ ਪਿਆਲਾ ਬਿੰਗ ਕਸਾਈਆਂ ਦਾ ਸਹਿਣਾ, ਯਾਰਲੇ ਦਾ ਸਾਨੂੰ ਸੱਥਰ ਚੰਗਾ ਭੱਟ ਕੀੜਿਆਂ ਦਾ ਰਹਿਣਾ। ਹੇ ਭਾਈ ਮਿੱਤਰ ਅਜੀਤ ਸਿੰਘ ਸਾਹਿਬ ਜੀ ਤੇ ਮਿੱਤਰ ਭਾਈ ਦਇਆ ਸਿੰਘ ਨੂੰ ਵੀ ਇਹ ਮਹਾਰਾਜ ਸਾਹਿਬ ਜੀ ਨੇ ਉਚਾਰਨ ਕੀਤਾ। ਜਦੋਂ ਭਾਈ ਦਇਆ ਸਿੰਘ ਹਜ਼ੂਰ ਸਾਹਿਬ ਚੜ੍ਹਾਈ ਕਰ ਗਏ ਸਨ, ਉਹਨਾਂ ਨੂੰ ਬੁਲਾ ਕੇ ਫਿਰ ਸੱਚਖੰਡ ਨੂੰ ਜਾਂਦਿਆਂ ਨੂੰ ਚਿਖਾ ਤੋਂ ਉਠਾ ਕੇ ਮਹਾਰਾਜ ਆਪਦੇ ਪਾਸ ਬੁਲਾਇਆ ਸੀ। ਮਿੱਤਰ ਅਕਾਲ ਪੁਰਖ ਨੂੰ ਇਹ ਪਿਆਰੇ ਦਇਆ ਸਿੰਘ ਜੀ ਸਾਡਾ ਮੁਰੀਦਾਂ ਦੀ ਹਾਲਤ ਦੱਸਣੀ। ਇਹ ਕਹਿਣਾ ਮਹਾਰਾਜ ਅੱਗੇ ਕਿ ਤੁਝ ਬਿਨ ਰੋਗ ਰਜਾਈਆਂ ਦਾ ਓਢਣ, ਹੇ ਮਹਾਰਾਜ ਆਪ ਤੋਂ ਬਿਨਾਂ ਜਿਹੜਾ ਰਜਾਈਆਂ ਦਾ ਓਢਣਾ ਰੋਗ ਦੀ ਨਿਆਈ ਸਾਨੂੰ ਪ੍ਰਤੀਤ ਹੁੰਦਾ ਹੈ। ਜਿਹੜਾ ਘਰਾਂ ਵਿੱਚ ਰਹਿਣਾ ਨਾਗ ਨਿਵਾਸਾਂ ਦੇ ਰਹਿਣਾ, ਜਿਹੜਾ ਘਰਾਂ 'ਚ ਰਹਿਣਾ ਨਾਗਾਂ ਦੇ ਜਿਵੇਂ ਘਰਾਂ ਵਿੱਚ ਖੱਡਾਂ ਵਿੱਚ ਬਰਮੀਆਂ 'ਚ ਰਹੀਦਾ, ਇਹੋ ਜਿਹਾ ਘਰਾਂ ਦਾ ਰਹਿਣਾ ਅਸੀਂ ਸਮਝਦੇ ਹਾਂ। ਅਤੇ ਸੂਲ ਸੁਰਾਹੀ ਖੰਜਰ ਪਿਆਲਾ, ਤਰਸੂਲ ਜਿਹੜਾ ਹੈ ਸੁਰਾਹੀ ਜਿਹੜੀ ਬੋਤਲਾਂ ਦਾ ਪੀਣਾ ਹੈ ਨਾ ਲੋਕਾਂ ਨੇ, ਇਹ ਸਾਨੂੰ ਤਰਸੂਲ ਦੀ ਨਿਆਈ ਦੁਖਦਾਇਕ ਪ੍ਰਤੀਤ ਹੁੰਦਾ ਹੈ। ਖੰਜਰ ਪਿਆਲਾ ਜਿਹੜਾ ਪਿਆਲੇ ਦਾ ਪੀਣਾ ਹੈ, ਇਹ ਮਹਾਰਾਜ ਕਹਿੰਦੇ ਖੰਜਰ ਦੀ ਨਿਆਈ ਹੈ ਸਾਨੂੰ ਪ੍ਰਤੀਤ ਹੁੰਦਾ। ਬਿੰਗ ਕਸਾਈਆਂ ਦਾ ਸਹਿਣਾ, ਜਿਹੜਾ ਮਾਂਸ ਖਾਣਾ ਹੈ ਇਹ ਕਸਾਈਆਂ ਦੀ ਜਿਵੇਂ ਛੁਰੀ ਗਲ ਦੇ ਉੱਤੇ ਢਾਈ ਗੇੜੇ ਦੇ ਕੇ ਮਾਰਦੇ ਸ਼ਾਹ ਰਗ ਤੇ, ਇਹੋ ਜਿਹਾ ਮਾਸ ਖਾਣਾ ਸਾਨੂੰ ਪ੍ਰਤੀਤ ਹੁੰਦਾ ਹੈ। ਯਾਰਵੇ ਦਾ ਸਾਨੂੰ ਸੱਥਰ ਚੰਗਾ, ਭੱਟ ਖੇੜਿਆਂ ਦਾ ਰਹਿਣਾ। ਹੇ ਪਰਮੇਸ਼ਰ, ਸਾਨੂੰ ਤਾਂ ਤੇਰਾ ਸੱਥਰ ਹੀ ਚੰਗਾ ਹੈ। ਸੇਜਾ ਦੇ ਤੇ ਭੂਮਾਸਣ ਪੈ ਕੇ ਟਿੰਡ ਦਾ ਸਰਾਣਾ ਲੈ ਕੇ ਕਿਹਾ ਸੀ, ਤੇ ਇਹ ਖੇੜਿਆਂ ਦੁਨੀਆ ਦਾ ਜਿਹੜਾ ਬਸਣਾ ਇਹ ਭੱਠ ਦੀ ਨਿਆਈਂ ਅਸੀਂ ਸਮਝਦੇ ਹਾਂ। ਇੰਨਾ ਪਿਆਰ ਨਾਲ ਇਹ ਮਹਾਰਾਜ ਜੀ ਨੂੰ ਉਸ ਵੇਲੇ ਸ਼ਬਦ ਉਚਾਰਿਆ। ਇਸ ਪ੍ਰਕਾਰ ਸਾਧ ਸੰਗਤ ਜੀ, ਗਰੀਬ ਨਵਾਜ ਜੀ ਨੇ ਇਹ ਸਾਹਿਬਜ਼ਾਦਿਆਂ ਦੀ ਅੱਜ ਸ਼ਹੀਦੀ ਦਾ, ਕੁਰਬਾਨੀ ਦਾ ਜ਼ਿਕਰ ਸੰਗਤਾਂ ਦੇ ਅੱਗੇ ਪੇਸ਼ ਕੀਤਾ ਹੈ। ਫਿਰ ਇਸੇ ਪ੍ਰਕਾਰ ਮਹਾਰਾਜ ਜੀ ਲੱਖ ਸਿੰਘ ਆਇਆ ਮਹਾਰਾਜ ਦੇ ਪਾਸ ਲੱਖੀ ਜੰਗਲ 'ਚ, ਉੱਥੇ ਹਜ਼ੂਰ ਨੇ ਸ਼ਬਦ ਉਚਾਰਿਆ, ਲੱਖੀ ਜੰਗਲ ਖਾਲਸਾ ਆਜ ਦੀਦਾਰ ਦਿੱਤੋਂ ਨੇ, ਸੁਣ ਕੇ ਸੱਦ ਮਾਹੀ ਦਾ ਕੋਈ ਜੇ ਸ਼ੌਂਕ ਪਿਓ ਨੇ, ਕਿਸੇ ਨਾਲ ਨਾ ਰਲੀਆ ਕਾਈ। ਸੁਣ ਕੇ ਸੱਦ ਮਾਹੀ ਦਾ ਮੀਂਹ ਪਾਣੀ ਘਾਹ ਮੁੱਤੋਂ ਨੇ, ਕਿਸੇ ਨਾਲ ਨਾ ਰਲੀਆ ਕਾਈ, ਕੋਈ ਜੇ ਸ਼ੌਂਕ ਪਿਓ ਨੇ, ਗਿਆ ਫਰਾਕ ਮਿਲਿਆ ਮਿੱਤ ਮਾਹੀ ਤਾਂ ਹੀ ਸ਼ੁਕਰ ਕੀਤੋਂ ਨੇ। ਪੋਠੋਹਾਰ ਦੀ ਸੰਗਤ ਨੂੰ ਕਿਹਾ ਜੀ ਅਸੀਂ ਲੱਖ ਹਾਜ਼ਰ ਹਾਂ ਆਪਦੇ ਚਰਨਾਂ 'ਚ, ਜਿੱਥੇ ਸਾਡੀ ਲੋੜ ਹੈ ਸਾਡੇ ਸਿਰ ਲਾ ਲਓ। ਉਸ ਵੇਲੇ ਮਹਾਰਾਜ ਨੇ ਬਚਨ ਕੀਤੇ ਸੀ ਲੱਖੀ ਜੰਗਲ ਦੇ ਵਿੱਚ, ਖਾਲਸਾ ਜੀ ਆ ਕੇ ਤੁਸੀਂ ਦੀਦਾਰ ਦਿੱਤੇ ਹਨ। ਸੁਣ ਕੇ ਸੱਦ, ਇਹ ਗੁਰੂ ਸਾਹਿਬ ਜੀ ਦੀ ਕੁਰਬਾਨੀ ਦਾ ਮਾਹੀ ਸਤਿਗੁਰੂ ਆਪ ਹੈ। ਤੇ ਮੇਹੀ ਪਾਣੀ ਘਾਹ ਮੁੱਤੋਂ ਨੇ, ਜਿਵੇਂ ਰਾਂਝੇ ਦਾ ਸੱਦ ਸੁਣ ਕੇ ਆਵਾਜ਼ ਨੂੰ ਮਈਆਂ ਘਾਈ ਪਾਣੀ ਘਾਹ ਛੱਡ ਦਿੰਦੀਆਂ ਸੀ, ਇਸੇ ਪ੍ਰਕਾਰ ਸਾਡੀ ਕੁਰਬਾਨੀ ਦਾ ਤੁਸੀਂ ਆਵਾਜ਼ ਸੁਣ ਕੇ ਮਹੀਆਂ ਦੀ ਨਿਆਈ ਆਪਣਾ ਅੰਨ ਪਾਣੀ ਖਾਣਾ ਛੱਡ ਕੇ ਤੁਸੀਂ ਐਡੀ ਦੂਰੋਂ ਪੈਦਲ ਆਏ ਹੋ ਪਰਦੇਸੋਂ, ਕਿਸੇ ਨਾਲ ਨਾ ਰਲੀਆ ਕਾਈ, ਕਿਸੇ ਦੇ ਨਾਲ ਕਿਸੇ ਨੂੰ ਰਲਿਆ ਨਹੀਂ, ਇੰਨੀ ਕਾਹਲੀ ਨਾਲ ਆਏ ਹੋ। ਕੋਈ ਜੋ ਸ਼ੌਂਕ ਪਿਓ ਨੇ, ਇਹ ਕੋਈ ਤੁਹਾਨੂੰ ਸ਼ੌਂਕ ਆ ਪਿਆ ਨਾ ਕੁਰਬਾਨੀ ਕਰਨ ਦਾ, ਅੱਛਾ ਭਾਈ ਤੁਹਾਡੀ ਵੀ ਕੁਰਬਾਨੀ ਕਰਾਂਗੇ। ਇਸ ਪ੍ਰਕਾਰ ਉਹ ਲੱਖ ਸਿੰਘਾਂ ਨੂੰ ਲੱਖੀ ਜੰਗਲ 'ਚ ਬਚਨ ਕੀਤੇ ਤੇ ਗਿਆ ਫਰਾਕ ਮਿਲਿਆ ਮਿੱਤ ਮਾਹੀ ਤਾਂ ਹੀ ਸ਼ੁਕਰ ਕੀਤਾ ਉਹਨੇ। ਫਰਾਕ ਜਿਹੜਾ ਵਿਛੋੜਾ ਸੀ ਉਹ ਚਲਿਆ ਗਿਆ, ਮਾਹੀ ਮਿੱਤਰ ਅਕਾਲ ਪੁਰਖ ਦੇ ਨਾਲ ਮਿਲ ਗਏ ਹੈ। ਇਸ ਪ੍ਰਕਾਰ ਤਾਂ ਹੀ ਤੁਸੀਂ ਸ਼ੁਕਰ ਮਨਾਇਆ ਹੈ। ਇਹ ਲੱਖੀ ਜੰਗਲ ਜਾ ਕੇ ਮਹਾਰਾਜ ਬਚਨ ਉਚਾਰੇ ਸੀ। ਇਸ ਪ੍ਰਕਾਰ ਸਾਧ ਸੰਗਤ ਜੀ, ਗੁਰੂ ਸਾਹਿਬ ਨੇ ਅੱਜ ਆਪਣੇ ਸਾਹਿਬਜ਼ਾਦਿਆਂ ਨੂੰ ਵਾਰ ਕੇ ਕੁਰਬਾਨੀ ਕੀਤੀ ਹੈ, ਖਾਲਸੇ ਨੂੰ ਆਪਣੇ ਸਰੂਪ ਦੀ ਗੁਰਤਾ ਗੱਦੀ ਬਖਸ਼ੀ ਹੈ। ਬਚਨ ਕੀਤੇ ਰਹਿਤ ਸਹਿਤ ਜੇ ਪਾਂਚੋ ਮਿਲੇ, ਮਮ ਸਰੂਪ ਤੇ ਦੇਖੋ ਭਲੇ। ਜਿੱਥੇ ਰਹਿਣੀ ਦੇ ਸਹਿਤ ਮਿਲਦੇ ਸਾਡਾ ਸਰੂਪ ਚੰਗੀ ਤਰ੍ਹਾਂ ਵੇਖੋ। ਅਤੇ ਸਿੱਖ ਪੰਚਨ ਮੇ ਮੇਰੋ ਵਾਸਾ, ਪੰਜਾਂ ਸਿੰਘਾਂ 'ਚ ਸਾਡਾ ਵਾਸਾ ਹੈ। ਇਹ ਬਚਨ ਕਹਿ ਕੇ ਖਾਲਸੇ ਨੂੰ ਚਮਕੌਰ ਸਾਹਿਬ ਵਿੱਚ ਮਹਾਰਾਜ ਨੇ ਬਖਸ਼ੀਸ਼ ਕੀਤੀ ਸੀ। ਇਉਂ ਸਾਧ ਸੰਗਤ ਜੀ ਚਮਕੌਰ ਸਾਹਿਬ ਦੀ ਕੁਰਬਾਨੀ ਦਾ ਪ੍ਰਸੰਗ ਥੋੜ੍ਹੇ ਜਿਹੇ ਅੱਖਰਾਂ 'ਚ ਸੰਗਤ ਦੇ ਅੱਗੇ ਬੇਨਤੀ ਕੀਤੀ ਹੈ। ਸਾਕਾ ਇਹ ਵੱਡਾ ਹੈ, ਥੋੜ੍ਹੇ ਇੱਕ ਜ਼ੁਬਾਨ ਨਾਲ ਕੀ ਕਹਿ ਸਕੀਏ ਜੋ ਕੁਝ ਗੁਰੂ ਸਾਹਿਬ ਨੇ ਉਪਕਾਰ ਕੀਤੇ ਹੈ, ਜਿਨ੍ਹਾਂ ਨੇ ਆਪਣੇ ਸਰਬੰਸ ਵਾਰ ਕੇ ਸਾਡੀ ਰੱਖਿਆ ਕੀਤੀ ਹੈ। ਸਾਡੇ ਵਰਗਾ ਕੌਣ ਕਿਰਤ ਘਾਣ ਹੋਊ ਜਿਹੜਾ ਉਹਨਾਂ ਦਾ ਸਿੱਖ ਨਾ ਬਣੂ, ਅੰਮ੍ਰਿਤ ਨਾ ਛਕੂ, ਰਹਿਤ ਨਾ ਰੱਖੂ, ਫੇਰ ਕੁਰਬਾਨੀ ਨਾ ਕਰੂਗਾ। ਬਾਬਾ ਫਤਿਹ ਸਿੰਘ ਜੀ ਕੁਰਬਾਨੀ ਵਾਸਤੇ ਤੁਲੇ ਹੋਏ ਹਨ।
ਇੱਕ ਪਾਸੇ ਉਹਨਾਂ ਦੇ ਅੰਦਰ ਕੋਈ ਆਪਣਾ ਸਵਾਰਥ ਨਹੀਂ, ਪੰਜਾਬ ਦੇਸ਼ ਦੇ ਤਾਈਂ ਖੁਸ਼ਹਾਲ ਕਰਨ ਵਾਸਤੇ ਅਤੇ ਪੰਜਾਬੀ ਸੂਬੇ ਦੀਆਂ ਜਿਹੜੀਆਂ ਮੰਗਾਂ ਸੀ ਸਾਰੀਆਂ ਉਹ ਪੂਰੀਆਂ ਕਰਨ ਵਾਸਤੇ ਉਹ ਕੁਰਬਾਨੀ ਦੇ ਰਹੇ ਹਨ। ਉਹਨਾਂ ਦੇ ਨਾਲ ਦੇ ਯੋਧੇ ਵੀ ਇਸ ਤਰ੍ਹਾਂ ਪ੍ਰਣ ਕਰੀ ਬੈਠੇ ਹਨ, ਪਤਾ ਨਹੀਂ ਕਿੰਨਿਆਂ ਕੁ ਨੂੰ ਕੁਰਬਾਨ ਹੋਣਾ ਪਵੇਗਾ ਕਿ ਮਹਾਰਾਜ ਸਾਹਿਬ ਸਮੱਤ ਗੌਰਮੈਂਟ ਨੂੰ ਦੇ ਕੇ ਖਾਲਸੇ ਦੇ ਪਰਉਪਕਾਰ ਵਾਸਤੇ ਜੋ ਸਿੰਘ ਉੱਦਮ ਕਰ ਰਹੇ ਹੈ ਉਸ ਨੂੰ ਗੁਰੂ ਸਾਹਿਬ ਆਪ ਪੂਰਾ ਕਰਨ। ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਇਹ ਛੋਟੇ ਸਾਹਿਬਜ਼ਾਦੇ ਸ਼ਹੀਦੀ ਵਾਲੇ ਦਿਨ ਉਹ ਕੁਰਬਾਨੀ ਕਰਨ ਨੂੰ ਬੈਠੇ ਹਨ ਤੁਲੇ ਹੋਏ। ਉਹਨੂੰ ਪਹਿਲਾਂ ਇੱਕ ਦਿਨ ਜਿਹੜੇ ਯੋਧੇ ਬਾਕੀ ਦੇ ਹਨ ਉਹਨਾਂ ਦੇ ਵੀ ਪ੍ਰਣ ਹੈ, ਪਤਾ ਨਹੀਂ ਕਿੰਨਿਆਂ ਕੁ ਸਿੰਘਾਂ ਨੂੰ ਕੁਰਬਾਨੀ ਦੇਣੀ ਪਵੇ। ਇਸ ਪ੍ਰਕਾਰ ਸਾਧ ਸੰਗਤ ਜੀ, ਜੇ ਗੌਰਮੈਂਟ ਅੱਜ ਸਿੰਘਾਂ ਨੂੰ ਪਰਖਣ ਵਾਸਤੇ ਤੁਲੀ ਹੈ, ਇਹਨਾਂ ਨੂੰ ਪਰਖਣ ਵਾਲੇ ਬਹੁਤ ਮੁਗਲ ਪਰਖ ਚੁੱਕੇ ਹੈ, ਇਹਨਾਂ ਦੀਆਂ ਖੋਪੜੀਆਂ ਲੁਹਾਈਆਂ ਗਈਆਂ ਅਤੇ ਇਹਨਾਂ ਦੇ ਤਾਈਂ ਸਾਧ ਸੰਗਤ ਜੀ ਬੇਅੰਤ ਸਿੰਘਾਂ ਨੂੰ ਕੁਰਬਾਨ ਕੀਤਾ ਗਿਆ। ਮੁਗਲ ਹਾਰ ਗਏ ਸਿੰਘਾਂ ਨੂੰ ਮਾਰਦੇ ਮਾਰਦੇ, ਪਰ ਸਿੰਘ ਨਹੀਂ ਮੁੱਕੇ। ਉਸ ਵੇਲੇ ਦੀ ਰਵਾਇਤ ਹੈ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਸਾਨੂੰ ਕੱਟਦਾ ਵੱਢਦਾ ਅਸੀਂ ਦੂਣ ਸਵਾਏ ਹੋਏ। ਕਹਿੰਦੇ ਜਿਵੇਂ ਸੋ ਹੁੰਦਾ ਨਾ, ਘਾਹ ਜਿੰਨਾ ਕੱਟੀਏ ਓਨਾ ਹਰਾ ਹੁੰਦਾ। ਇਉਂ ਭਾਵੇਂ ਸਾਧ ਸੰਗਤ ਜੀ ਕੁਰਬਾਨ ਕਰਦੇ ਸੀ ਤੁਰਕ, ਫੇਰ ਵੀ ਸਿੰਘ ਵੱਧਦੇ ਫੁੱਲਦੇ ਗਏ। ਤੁਰਕਾਂ ਦਾ ਜਿਹੜਾ ਰਾਜ ਸੀ ਉਹ ਖਾਰੇ ਸਮੁੰਦਰ 'ਚ ਪਾ ਤਾ। ਅੰਗਰੇਜ਼ਾਂ ਨੇ ਵੇਖ ਲਓ ਕਿੰਨੇ ਜ਼ੁਲਮ ਕੀਤੇ ਸਨ, ਕਿਵੇਂ ਜੈਤੋ ਗੋਲੀ ਚਲਾਈ ਸੀ, ਅੱਜ ਕਿੱਥੇ ਹਨ ਉਹ? ਉਹ ਵੀ ਬੋਰੀਆ ਬਿਸਤਰਾ ਲਪੇਟ ਕੇ ਚਲੇ ਗਏ। ਇਉਂ ਜਿਹੜਾ ਖਾਲਸੇ ਨਾਲ ਅੜੇਗਾ ਉਹ ਤੁਗੇਗਾ ਨਹੀਂ, ਉਹ ਸਮਾਪਤੀ ਹੋਵੇਗਾ। ਜਿਹੜਾ ਪਿਆਰ ਕਰੇਗਾ ਉਹ ਚੜ੍ਹਦੀਆਂ ਕਲਾ 'ਚ ਰਹੇਗਾ ਤੇ ਦੁਨੀਆ 'ਚ ਤੁਗਦਾ ਰਹੇਗਾ। ਇਹ ਗੁਰੂ ਮਹਾਰਾਜ ਸਾਹਿਬ ਦੇ ਸਿੱਖਾਂ ਦੇ ਹੁਣ ਤੱਕ ਪਰਖ ਹੈ, ਜੋ ਜੋ ਖਾਲਸੇ ਨਾਲ ਅੜੇਗਾ ਉਹ ਝੜੇਗਾ ਹੀ। ਸਾਧ ਸੰਗਤ ਜੀ, ਉਹ ਉਦੋਂ ਨਹੀਂ ਸਾਵੇਗਾ, ਉਹ ਕੋਈ ਜਿੱਤ ਨਹੀਂ ਪ੍ਰਾਪਤ ਕਰੇਗਾ। ਸਿੰਘਾਂ ਨੂੰ ਭਾਵੇਂ ਕੁਰਬਾਨੀ ਕਰਨੀ ਪੈਂਦੀ ਹੈ, ਪਰ ਹਮੇਸ਼ਾ ਲਈ ਮਹਾਰਾਜ ਨੇ ਮੁਲਕ ਦੀ ਰੱਖਿਆ ਵਾਸਤੇ ਖਾਲਸੇ ਨੂੰ ਸਾਜਿਆ ਹੈ, ਧਰਮ ਦਾ ਪ੍ਰਚਾਰ ਕਰਨ ਵਾਸਤੇ ਆਪ ਦਾ ਸਰੂਪ ਬਣਾਇਆ ਹੈ। ਹੁਣ ਗੁਰੂ ਸਾਹਿਬ ਦੇ ਪਵਿੱਤਰ ਸ਼ਬਦ ਦੀ ਵਿਚਾਰ ਸੁਣੋ।